ਉਹੀ ਪੁਲਿਸ ਵਾਲਿਆਂ ਨੇ ਫਿਰ ਡੰਡਾ ਚਲਾਇਆ।
ਨਹੀਂ, ਉਹਨਾਂ ਨੇ ਕਹਿਣਾ ਕਰਿਆ ਤਾਂ ਸਰਕਾਰ ਕਰਾ ਰਹੀ, ਉਹਦਾ ਆਪਣੇ ਵਰਗੇ ਬੰਦੇ ਆ।
ਮੰਜੇ ਤੋੜਦੇ, ਪੱਖੇ ਤੋੜਦੇ, ਟਰੈਲੀਆਂ ਭੰਦੀਆਂ ਨੇ, ਟਰੈਕਟਰ ਉਹ ਮਾਰੇ ਚੱਕ ਚੱਕ।
ਕੋਈ ਕੋਈ ਪਹਿਲਾਂ ਵਾਰਨਿੰਗ ਦਿੱਤੀ ਕਿ ਪੇ ਮੋਰਚਾ ਖਾਲੀ ਕਰ ਦਿਓ, ਕੁਝ ਕਿਹਾ ਨਹੀਂ ਗਿਆ ਇਹਦੇ ਬਾਰੇ?
ਸਾਡੇ ਆਗੂਆਂ ਨੂੰ ਸਾਡੇ ਆਗੂਆਂ ਨੂੰ ਮੋਹਾਲੀ ਅਰੈਸਟ ਕਰ ਲਿਆ।
ਕੀ ਇਹਦਾ ਕੋਈ ਅਸਰ ਹੋਊਗਾ ਅੱਗੇ ਜਾ ਕੇ ਜਾਂ ਕੋਈ?
ਅਸਰ ਤਾਂ ਸਰਕਾਰਾਂ ਨੂੰ ਪੈਣਾ ਜੀ ਸਾਰਾ, ਇਹ ਇਹ ਨੁਕਸਾਨ ਤਾਂ ਅੱਗੇ ਵਧੂਗਾ, ਹੋਰ ਘਟਦਾ ਤਾਂ ਹੈ ਨਹੀਂ।
ਟਾਈਮ ਦਿੱਤਾ ਸੀਗਾ, ਤੁਸੀਂ ਚੱਕ ਲੈਂਦੇ।
ਕਿਸ ਕੰਜਰ ਨੂੰ ਦਿਆ ਟਾਈਮ? ਕਿਸੇ ਨੂੰ ਟਾਈਮ ਨਹੀਂ ਦਿਆ, ਉਹਨੇ ਧੱਕਾ ਕਰਿਆ ਵਾ।
ਤੋ Shambhu Border ਦੇ ਉੱਪਰ ਖੜੇ ਆ, ਜਿੱਥੇ ਕਿ ਲਗਾਤਾਰ ਜਿਹੜੀ ਕੀ ਹੈ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕੰਕਰੀਟ ਦੇ ਬੈਰੀਕੇਡਸ ਜਿਹੜੇ ਕਿਸਾਨਾਂ ਨੂੰ ਰੋਕਣ ਦੇ ਲਈ ਲਗਾਏ ਗਏ ਸਨ, ਉਹਨਾਂ ਨੂੰ ਹੁਣ ਹਟਾਇਆ ਜਿਹੜਾ। ਦੇਖ ਸਕਦੇ ਹੋ ਕਿੰਨੀਆਂ ਵੱਡੀਆਂ ਜਿਹੜੀ ਕਿ ਜੇਸੀਬੀ ਮਸ਼ੀਨਾਂ ਦੀ ਵਰਤੋਂ ਕਰਕੇ ਜਿਹੜਾ ਕਿ ਇਹ ਹਰਿਆਣਾ ਦਾ ਸ਼ੰਭੂ ਬਾਰਡਰ ਹੈ ਉਸ ਨੂੰ ਖੋਲ੍ਹਿਆ ਜਾ ਰਿਹਾ ਹੈ। ਸਵੇਰ ਤੋਂ ਹੀ ਲਗਾਤਾਰ ਜਿਹੜੀ ਕਿ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਉਹੀ ਬਾਰਡਰ ਹੈ ਜਿੱਥੇ ਕਿ ਕਿਸਾਨਾਂ ਵੱਲੋਂ ਦਿੱਲੀ ਕੂਚ ਦੇ ਦੌਰਾਨ ਜਿਹੜਾ ਕੀ ਹੈ ਆਪਣਾ ਜਿਹੜਾ ਕੀ ਹੈ ਪੈਂਡਾ ਤੈਅ ਕਰਨ ਦੇ ਲਈ ਉਹਨਾਂ ਨੂੰ ਇੱਥੇ ਰੋਕਿਆ ਜਾਂਦਾ ਸੀਗਾ, ਤੇ ਇਹੀ ਜਿਹੜਾ ਕਿ ਸਭ ਤੋਂ ਵੱਡਾ ਬਾਰਡਰ ਹੁੰਦਾ ਸੀ ਜਦੋਂ ਕਿਸਾਨਾਂ ਨੂੰ ਰੋਕਣ ਦੇ ਲਈ ਜਿਹੜਾ ਕੀ ਹੈ ਲਗਾਤਾਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇੱਥੇ ਪੁਲਿਸ ਫੋਰਸ ਤੈਨਾਤ ਕੀਤੀ ਜਾਂਦੀ ਸੀ। ਹੁਣ ਇਸ ਬਾਰਡਰ ਨੂੰ ਜਿਹੜਾ ਕੀ ਹੈ ਸਫਾਈ ਕਰਵਾਈ ਜਾ ਰਹੀ ਹੈਗੀ ਹੈ, ਤੇ ਦੂਜੇ ਪਾਸੇ ਦੇਖਦੇ ਹੋ, ਦੂਜੇ ਪਾਸੇ ਵੀ ਜਿਹੜਾ ਕੀ ਹੈ ਤਕਰੀਬਨ ਤਕਰੀਬਨ ਜਿਹੜਾ ਕੀ ਹੈ ਬਾਰਡਰ ਦੀ ਸਫਾਈ ਕਰਵਾ ਹੀ ਦਿੱਤੀ ਗਈ ਹੈ। ਸੋ ਇਹ ਜਿਹੜਾ ਕਿ ਇੱਕ ਦੋ ਦਿਨ ਦੇ ਵਿੱਚ ਜਿਹੜਾ ਰਸਤਾ ਆ ਉਹ ਖੋਲ੍ਹ ਦਿੱਤਾ ਜਾਵੇ। ਸੋ ਬੀਤੀ ਸ਼ਾਮ ਇਸੇ ਥਾਂ ਦੇ ਉੱਪਰ ਵੱਡੀ ਕਾਰਵਾਈ ਹੁੰਦੀ ਹੈ ਜਦੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਚਾਨਕ ਪੁਲਿਸ ਫੋਰਸ ਦੀ ਤੈਨਾਤੀ ਕਰ ਦਿੱਤੀ ਜਾਂਦੀ ਹੈ ਅਤੇ ਫਿਰ ਜਿਹੜਾ ਕੀ ਹੈ ਰਾਤੋਂ ਰਾਤ ਜਿਹੜਾ ਕੀ ਹੈ ਇੱਥੋਂ ਦੀ ਕਿਸਾਨਾਂ ਨੂੰ ਜਿਹੜਾ ਕੀ ਹੈ ਚੁੱਕ ਲਿਆ ਜਾਂਦਾ ਹੈ, ਵੱਖ-ਵੱਖ ਥਾਵਾਂ ਤੇ ਜਿਹੜਾ ਕਿ ਉਹਨਾਂ ਨੂੰ ਭੇਜਿਆ ਜਾਂਦਾ ਹੈਗਾ ਆ। ਸੋ ਹੁਣ ਜਿਹੜੇ ਡਿਟੇਨ ਕੀਤੇ ਗਏ ਜ਼ਿਆਦਾਤਰ ਕਿਸਾਨ ਹੈਗੇ ਨੇ, ਉਹ ਦੱਸਿਆ ਜਾ ਰਿਹਾ ਕਿ ਇਸ ਵੇਲੇ ਪਟਿਆਲਾ ਦੇ ਵਿੱਚ ਜਿਹੜੇ ਕਿ ਜੇਲ੍ਹ ਦੇ ਵਿੱਚ ਭੇਜੇ ਗਏ ਹੈਗੇ ਨੇ, ਕਈਆਂ ਨੂੰ ਬਹਾਦਰਗੜ੍ਹ ਦੇ ਸੈਂਟਰ ਦੇ ਵਿੱਚ ਰੱਖਿਆ ਗਿਆ ਤੇ ਜਿਹੜੇ ਡਿਟੇਨ ਕੀਤੇ ਕਿਸਾਨ ਨੇ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਸੋ ਲੋਕ ਮੌਜੂਦ ਹੈਗੇ ਨੇ। ਸੋ ਕਿੰਨੀ ਕੁ ਕਾਰਵਾਈ ਨੂੰ ਦੇਖਦੇ ਹੈਗੇ ਹੋ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ ਕਾਰਵਾਈ ਹੋਈ ਪੁਲਿਸ ਦੀ ਹੈ?
ਇਹ ਕਾਰਵਾਈ ਤਾਂ ਬਹੁਤ ਗਲਤ ਹੈ ਜੀ।
ਹੂੰ ਹਾਂ ਹਾਂ ਹੂੰ ਹਾਂ
ਸਾਨੂੰ ਸੱਦਾ ਦੇ ਆਂਦੇ ਜ਼ਿਮੀਂਦਾਰ ਵੀ ਅਸੀਂ ਆ ਰਹੇ ਹਾਂ, ਦਸ ਦਿਨ ਪਹਿਲਾਂ ਦੱਸਦੇ ਵੀ ਅਸੀਂ ਇਹ ਕੰਮ ਕਰਨਾ, ਅਸੀਂ ਆਪਣੀ ਕੈਮੀ ਕਰਦੇ। ਸਾਡੇ ਵੀਹ ਬੰਦੇ ਕੀਤਾ, ਚਾਰ ਹਜ਼ਾਰ ਪੁਲਿਸ ਔਰ ਹੋਰ ਫੋਰਸਾਂ ਲਾ ਕੇ ਫੌਜੀਆਂ ਫੌਜਾਂ, ਇਹ ਇਹਦਾ ਕੋਈ ਹੱਦ ਦਾ ਕੰਮ ਨਹੀਂ ਹੈ ਜੀ।
ਹਾਂ ਹਾਂ ਅੱਛਾ, ਹਾਂ, ਸ਼ਰੇਆਮ ਧੱਕਾ ਕੀਤਾ,
ਇਹ ਤਾਂ ਸ਼ਰੇਆਮ ਧੱਕਾ ਜ਼ਿਮੀਂਦਾਰਾਂ ਨਾਲ ਜੀ, ਧੱਕਾ ਸ਼ਰੇਆਮ ਹੈ ਜੀ। ਇਹ ਤਾਂ ਵੀਹ ਜ਼ਿਮੀਂਦਾਰ, ਉਹਦੇ ਤਿੰਨ ਹਜ਼ਾਰ ਫੋਰਸ।
ਅੱਛਾ, ਤੇ ਅੱਛਾ,
ਹਾਂ, ਸਾਨੂੰ ਸੱਦਾ ਸਾਨੂੰ ਸੱਦਾ ਦਿੰਦੇ ਪਹਿਲਾਂ ਦਸ ਚਾਰ ਦਿਵਸ ਦੇ ਦਿੰਦੇ, ਅਸੀਂ ਦੇਖਦੇ ਵੀ ਕਿਆ ਹੋਆ ਫਿਰ।
ਹਾਂ, ਤੇ ਜਦੋਂ ਕਾਰਵਾਈ ਹੁੰਦੀ ਹੈ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਹੁਣ ਜਿਹੜਾ ਕਿ ਐਕਸ਼ਨ ਹੋਣ ਦੀ ਪੂਰੀ ਤਿਆਰੀ ਹੋ?
ਹਾਂ, ਸਾਨੂੰ ਤਾਂ ਰਾਤ ਲੱਗਿਆ ਪਤਾ ਜੀ, ਰਾਤ ਪੰਜ ਛੇ ਵਜੇ ਪਤਾ ਲੱਗਿਆ ਸਾਨੂੰ ਵੀ ਉੱਥੇ ਐਕਸ਼ਨ ਹੋ ਰਿਹਾ।
ਹਾਂ ਹਾਂ,
ਹਾਂ,
ਅੱਛਾ, ਤੇ ਕਿੰਨੀ ਫੋਰਸ ਸੀਗੀ ਜਿਹੜੀ ਇੱਥੇ ਮੌਜੂਦ ਸੀ?
ਫੋਰਸ ਦਾ ਘੱਟੋ ਘੱਟ ਹਜ਼ਾਰਾਂ ਦੀ ਤਾਦਾਦ ਜੀ ਆਈ ਹੈ, ਹਜ਼ਾਰਾਂ ਦਾ ਹਾਲ ਵੀ ਹੈਗੀ ਹੈ, ਰਾਤ ਦਾ ਬਹੁਤ ਫੋਰਸ ਸੀ।
ਹਜ਼ਾਰਾਂ ਦੀ ਤਾਦਾਦ। ਅੱਛਾ,
ਹਾਂ, ਸਾਡੇ ਜ਼ਿਮੀਂਦਾਰਾਂ ਮੰਜੇ ਤੋੜਦੇ, ਪੱਖੇ ਤੋੜਦੇ, ਟਰੈਲੀਆਂ ਭੰਦੀਆਂ ਨੇ, ਟਰੈਕਟਰ ਉਹ ਮਾਰੇ ਚੱਕ ਚੱਕ।
ਕੋਈ ਕੋਈ ਪਹਿਲਾਂ ਵਾਰਨਿੰਗ ਦਿੱਤੀ ਕਿ ਪੇ ਮੋਰਚਾ ਖਾਲੀ ਕਰ ਦਿਓ, ਕੁਝ ਕਿਹਾ ਨਹੀਂ ਗਿਆ ਇਹਦੇ ਬਾਰੇ?
ਸਾਡੇ ਆਗੂਆਂ ਨੂੰ ਸਾਡੇ ਆਗੂਆਂ ਨੂੰ ਮੋਹਾਲੀ ਅਰੈਸਟ ਕਰ ਲਿਆ।
ਬਾਕੀ ਉੱਤੇ ਬਾਅਦ ਸਾਨੂੰ ਇੱਥੇ ਧੱਕਾ ਕਰਿਆ ਆਣ ਕੇ ਸਾਡੇ ਵੀਹ ਪੰਜਾਹ ਬੰਦੇ ਰਾਤ ਨੂੰ।
ਸੋ ਕੋਈ ਇਸ ਕਾਰਵਾਈ ਦੇ ਵਿੱਚ ਬਲ ਦਾ ਵੀ ਪ੍ਰਯੋਗ ਕੀਤਾ ਗਿਆ ਕਿਸਾਨਾਂ ਦੇ ਉੱਪਰ?
ਨਾ, ਇਹ ਕੋਈ ਨਹੀਂ ਹੋਇਆ।
ਇਦਾਂ ਦਾ ਕੁਝ ਨਹੀਂ ਹੋਇਆ।
ਕਿਸਾਨ ਕਰਦੇ ਗਿਆ ਜੀ, ਕਿਸਾਨ ਹੈ ਥੋੜੇ ਦੇ।
ਹਾਂ ਹਾਂ ਸੋ ਕੋਈ ਵਾਰਨਿੰਗ ਦਿੱਤੀ ਗਈ ਇਹਨਾਂ ਨੂੰ?
ਕੋਈ ਵਾਰਨਿੰਗ ਨਹੀਂ, ਕੋਈ ਵਾਰਨਿੰਗ ਨਹੀਂ,
ਹੂੰ ਵੀ ਆਉਂਦੇ ਸਿੱਧਾ ਹੀ ਬਲਡੋਜ਼ਰ ਚਲਾਤਾ।
ਬਸ ਬਸ ਰਾਤ ਦਾ ਹੋ ਰਿਹਾ ਇਹ ਕੰਮ।
ਹੂੰ ਹਾਂ, ਸੋ ਕਿੰਨੇ ਕੁ ਬੰਦੇ ਜਿਹੜੇ ਕਿ ਇਸ ਕਾਰਵਾਈ ਦੇ ਵਿੱਚ ਚੱਕੇ ਗਏ ਹੈਗੇ ਨੇ ਕਿਸਾਨਾਂ ਦਾ ਕੁਝ ਆਈਡੀਆ ਹੈਗਾ?
ਆਈਡੀਆ ਤਾਂ ਹੁਣ ਜਿਹੜੇ ਮੀਟਿੰਗ ਦੇ ਵਿੱਚ ਗਏ ਉਹ ਤਾਂ ਸਾਰੇ ਅਰੈਸਟ ਹੀ ਹੈ, ਉਹ ਤਾਂ ਸਾਰੇ ਅਰੈਸਟ ਹੈ ਜੀ ਮੀਟਿੰਗ ਦੇ ਵਿੱਚੋਂ ਜਿੰਨੇ ਵੀ ਹੈਗੇ ਬੰਦੇ।
ਹਾਂ, ਉਹ ਤਾਂ ਅਰੈਸਟ ਹੋ ਗਏ, ਡਿਟੇਨ ਹੋ ਗਏ। ਹੂੰ ਹੂੰ
ਕਿਆ ਪਤਾ ਪੰਜ ਸੌ ਬੰਦਾ ਸੱਤ ਸੌ ਉੱਥੇ ਹੈ।
ਹੂੰ ਓਕੇ। ਤੇ ਹੁਣ ਜਿਹੜਾ ਕੀ ਇੱਥੋਂ ਸਮਾਨ ਜਿਹੜਾ ਕੀ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਚੱਕਣ ਦਾ ਟਾਈਮ ਦਿੱਤਾ ਗਿਆ ਸੀ?
ਬਿਲਕੁਲ ਨਹੀਂ, ਕਿਸੇ ਨੂੰ ਇੱਕ ਮਿੰਟ ਦਾ ਟਾਈਮ ਨਹੀਂ, ਕਿਸੇ ਨੂੰ ਲੋ- ਪਤਾ ਹੀ ਨਹੀਂ ਵੀ ਇਹ ਕਾਰਵਾਈ ਹੋ ਰਹੀ ਹੈ।
ਹੂੰ ਸੋ ਜਿਹੜੀ ਕਿ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਇੱਥੇ ਫੋਰਸ ਲਾ ਦਿੱਤੀ ਗਈ ਸੀ, ਕੋਈ ਖਦਸ਼ਾ ਨਹੀਂ ਤੁਹਾਨੂੰ ਹੋਇਆ ਵੀ ਇਦਾਂ ਵੀ ਕੁਝ ਹੋ ਸਕਦਾ?
ਨਾ, ਕੋਈ ਨਹੀਂ ਪਤਾ।
ਹੂੰ
ਅਸੀਂ ਤਾਂ ਆਪ ਕਹਿੰਦਾ ਜੀ ਵੀ ਅਸੀਂ ਸਾਈਡ ਟੈਲੇ ਕਰ ਦਾਂਗੇ, ਤੁਸੀਂ ਰਸਤਾ ਖੋਲੋ।
ਅੱਛਾ।
ਅਸੀਂ ਸਾਈਡ ਮਟੈਲ ਲਾ ਰਹੇ, ਟ੍ਰੈਫਿਕ ਜਲਦੀ ਕਰ ਦਾਂਗੇ ਅਸੀਂ, ਪਰ ਸਾਡੀ ਕੋਈ ਟ੍ਰੈਫਿਕ ਰੋਕਣੇ ਮਸਤ ਨਹੀਂ ਹੈਗੀ।
ਹਾਂ
ਸਾਨੂੰ ਵੀ ਪਤਾ ਵੀ ਸਾਡੇ ਜਿਹੜਾ ਵੀ ਜ਼ਿਮੀਂਦਾਰ ਤਬਕਾ ਹੋ ਗਿਆ ਆਪਣਾ, ਇਹ ਤਬਕਾ ਹੋ ਗਿਆ, ਠੇਕੇਦਾਰ ਬੜੇ
ਹੂੰ ਹੂੰ
ਸਮਝੇ ਕਾਰੋਬਾਰ ਵਾਲੇ, ਉਹ ਬਹੁਤ ਤੰਗ ਦੇ ਤੰਗ ਰਹਿੰਦਾ।
ਅੱਛਾ।
ਉਹਨਾਂ ਗੱਡੀ ਕਿੱਥੇ ਜਾਣੀ, ਘੁੰਮ ਕੇ ਇੱਧਰ ਨੂੰ ਸ਼ੰਭੂ, ਇੱਧਰ ਦੂਏ ਪਾਸੇ ਨੂੰ ਆਣੀ ਆ ਘਨੌਰ ਨੂੰ, ਕਿੱਥੇ ਜਿਹਦੀ ਲੰਘ ਜਾਣੀ।
ਹੂੰ ਅੱਛਾ। ਹਾਂ ਹੂੰ
ਉਹ ਵੀ ਸਾਡੇ ਭਰਾ ਤੰਗ ਦੇ ਨਾ। ਅਸੀਂ ਤਾਂ ਕਹਿੰਦੇ ਟ੍ਰੇਨ ਸਾਈਡ ਮਾ ਕਰ ਦੇਂਗੇ, ਕੋਈ ਗੱਲ ਨਹੀਂ, ਪਰ ਤੁਸੀਂ ਰਸਤਾ ਖੋਲੋ ਸਾਡੀ ਨਾ ਕਹਾਂ ਜਾ ਜੀ, ਇੱਥੇ ਸਾਈਡ ਮਾ ਟਾਇਲ ਲਾ ਲੈ, ਨੀਚੇ ਲਾ ਲੈਂਗੇ ਅਸੀਂ।
ਹੂੰ ਹੂੰ ਸੋ ਅਪੀਲ ਵੀ ਕੀਤੀ ਗਈ ਸੀ ਲਗਾਤਾਰ ਸੋਸ਼ਲ ਮੀਡੀਆ ਦੇ ਜ਼ਰੀਏ ਕਿ ਇਹ ਕਾਰਵਾਈ ਹੋਣ ਦਾ ਖਦਸ਼ਾ ਹੈਗਾ, ਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਪਹੁੰਚੇ ਜਾਂ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ?
ਕੋਈ ਅਪੀਲ ਨਹੀਂ ਕੀਤੀ ਜੀ, ਨਾ ਅਪੀਲ ਦਾ ਆਈ ਨਹੀਂ ਸਾਡੇ ਕੋਲ ਕੋਈ, ਨਾ ਝੂਠ ਸੱਚੀ ਅਪੀਲ ਦਾ ਕਰੀਓ ਨਹੀਂ।
ਹੂੰ ਹਾਂ। ਸੋ ਕਿਸਾਨ ਤਾਂ ਅਪੀਲ ਕਰਦੇ ਸੀਗੇ ਕਿ ਇਹ ਕਾਰਵਾਈ ਹੋ ਸਕਦੀ ਹੈ, ਵੱਧ ਤੋਂ ਵੱਧ ਲੋਕ ਇੱਥੇ ਸ਼ੰਭੂ ਪਹੁੰਚਣ, ਕਿ ਉਹਨਾਂ ਇਹ
ਕਿਸਾਨਾਂ ਨੇ ਐ ਨਹੀਂ ਕੀਤਾ ਵੀ ਇੰਨੀ ਹੋ ਜਾਏਗੀ, ਐਂ ਦਾ ਵੀ ਥੋੜੀ ਬਹੁਤ ਹੋਏਗੀ, ਚੱਲ ਚੱਲ ਹਟ ਜਾਏਗੀ।
ਅੱਛਾ।
ਹਾਂ, ਇਹਨੇ ਮਨਸਾ ਢੇਰ ਖਰਾਬ ਹੈ ਜੀ।
ਹੂੰ ਹਾਂ, ਸੋ ਹੁਣ ਤਾਂ ਕਹਿ ਰਹੇ ਨੇ, ਮਾਨ ਸਰਕਾਰ ਤਾਂ ਕਹਿ ਰਹੀ ਹੈ ਕਿ ਦਿੱਲੀ ਦੇ ਨਾਲ ਤੁਹਾਡਾ ਜਿਹੜਾ ਕਿ ਇਹ ਪੂਰਾ ਮਸਲਾ ਹੈਗਾ ਤੇ ਦਿੱਲੀ ਜਾ ਕੇ ਮੋਰਚਾ ਲਾ ਲਓ, ਇੱਥੇ ਦਾ ਰਸਤੇ ਖੋਲੋ।
ਹਾਂ, ਜਿਹੜਾ ਭੱਠਾ ਬਿਠਾਲਾ ਸਾਰਾ ਮਾਨ ਨੇ ਬਿਠਾਲਿਆ ਜੀ, ਇਹ ਮਾਨ ਹੀ ਹੱਦ ਮਨ ਲਗਿਆ ਵਾ
ਹੂੰ
ਦਿੱਲੀ ਦਾ ਵਾਸਤੇ ਤਾਂ ਰਸਤਾ ਬੰਦ ਕਰਿਆ ਹੋਇਆ ਦਿੱਲੀ ਜਾਣ ਤੋਂ,
ਨਾਕਾ, ਇਹ ਨਾਕਾ ਮਾਨ ਹੀ ਹੱਦ ਮਾ ਜੀ।
ਹਾਂ
ਦਿੱਲੀ ਜਾਣ ਵਾਸਤੇ ਤਾਂ ਰਸਤਾ ਬੰਦ ਹੈ ਨਾ।
ਹਾਂ, ਉਹ ਤਾਂ ਕਹਿੰਦੇ ਪੰਜਾਬ ਨੇ ਤਾਂ ਰੋਕਿਆ ਨਹੀਂ, ਹਰਿਆਣੇ ਨੇ ਰੋਕਿਆ ਹੋਇਆ।
ਹੈਂ।
ਨਹੀਂ,
ਫਿਰ ਹਰਿਆਣੇ ਨੇ ਰੋਕਿਆ, ਪੰਜਾਬ ਦੀ ਤਾਂ ਗੱਡੀਆਂ ਆਉਂਦੀ ਜਾਂਦੀ ਘੁੰਮ ਰਹੀਆਂ ਸਾਰੀਆਂ।
ਹਾਂ
ਜੇ ਮਾਨ ਮਾ ਪਾਪਰ ਹੁੰਦੀ ਨਾ, ਉਹ ਨਾਕਾ ਸੈਨਾ ਦਾ ਹਰਿਆਣੇ ਦਾ ਨਾਕਾ ਲਾ
ਹਾਂ। ਸੋ ਕੱਲ ਕੱਲ ਦੀ ਜਿਹੜੀ ਮੀਟਿੰਗ ਤੇ ਉਮੀਦ ਤਾਂ ਸੀਗੀ ਵੀ ਮਸਲਾ ਹੱਲ ਹੋ ਜੂ, ਸੈਂਟਰ ਦੇ ਮਿਨਿਸਟਰ ਵੀ ਪਹੁੰਚੇ ਹੋਏ ਸੀ।
ਕਹਿੰਦਾ ਐ ਚਲੋ ਕੱਲ ਨੇੜਾ ਲੱਗੇਗੀ, ਆਗੂ ਬੰਦੇ ਮੂਹਰੇ, ਪਰ ਇਹ ਨੇੜੇ ਲੱਗਣੇ ਦੇ ਇਹਨਾਂ ਨੇ।
ਹਾਂ
ਇਹ ਧੱਕੇ ਜਿਹੜੇ ਡੱਲੇਵਾਲ ਸਾਹਿਬ ਦੇ ਬਿਮਾਰ ਪਏ ਐ, ਕਹਿ ਸੌ ਸਾਲ ਦਿਨ ਬਾਅਦ ਰੋਟੀ ਖਾਣੀ ਉਹਨਾਂ ਨੂੰ, ਉਹ ਵੀ ਅੰਦਰ ਰੈਸਟ।
ਹੂੰ ਹੂੰ
ਬਾਕੀ ਸਾਡਾ ਪੰਧੇਰ ਸਾਹਿਬ ਹੈ, ਉਹ ਰੈਸਟ।
ਜਿੰਨੇ ਆਗੂ ਸਾਰੇ ਉੱਥੋਂ ਅਰੈਸਟ ਹੈ ਜੀ,
ਹਾਂ,
ਅੱਛਾ, ਉੱਥੋਂ ਅਰੈਸਟ ਕੀਤੇ ਗਏ।
ਸਾਰੇ ਅਰੈਸਟ ਹੈ।
ਹੁਣ ਇੱਥੇ ਵੀ ਨੈਟ ਬੰਦ ਕਰ ਦਿੱਤੇ ਗਏ, ਕੋਈ ਗਤੀਵਿਧੀ ਨਹੀਂ।
ਨੈਟ ਸਾਰੇ ਬੰਦ ਹੈ ਜੀ, ਨੈਟ ਦਾ ਪਟਿਆਲਾ ਤੱਕ ਬੰਦ
ਆਈ ਫਾਈ ਵੀ ਬੰਦ
ਕਿੰਨੇ
ਹੈ।
ਹੈ ਪਿੰਡਾਂ 'ਚ,
ਕਿੰਨਾ ਟਾਈਮ ਹੋ ਗਿਆ ਨੈਟ ਬੰਦ ਨੂੰ?
ਨੈਟ ਰਾਤ ਕੇ ਬੰਦ ਹੈ ਜੀ, ਕੱਲ ਪੰਜ ਵਜੇ ਗਏ।
ਰਾਤ ਦਾ ਬੰਦ ਹੈ,
ਹਾਂ, ਤੇ ਉਸ ਤੋਂ ਬਾਅਦ ਕੋਈ ਉਸ ਤੋਂ ਬਾਅਦ ਕੋਈ ਹਿਲਜੁਲ ਨਹੀਂ ਉੱਥੇ ਹੋਣ ਦਿੱਤੀ, ਪ੍ਰਸ਼ਾਸਨ ਲਗਾਤਾਰ ਇੱਥੇ ਡਟਿਆ ਹੋਇਆ।
ਹਾਂ, ਕੋਈ ਨੈਟ ਨਹੀਂ ਜਾ ਰਿਹਾ ਨਾ ਕੋਈ।
ਲਾਈਟ ਬੰਦ ਹੈ, ਲਾਈਟ ਵੀ ਬੰਦ ਹੈ, ਵੀ ਟੈਲੀਵਿਜ਼ਨ 'ਚ ਖਬਰਾਂ ਦੇਖ ਲੈਣ,
ਅੱਛਾ।
ਲਾਈਟ ਹੀ ਬੰਦ ਹੈ
ਲਾਈਟ ਵੀ ਬੰਦ ਹੈ ਪਿੰਡਾਂ 'ਚ,
ਸੋ ਆਸ-ਪਾਸ ਕਿੰਨਾ ਕੁ ਏਰੀਆ ਹੈਗਾ ਜਿੱਥੇ ਲਾਈਟ ਤੇ ਨੈਟ ਬੰਦ ਹੈ?
ਸਾਰਾ ਏਰੀਆ ਬੰਦ ਹੈ ਜੀ ਸਾਡਾ।
ਰਾਜਪੁਰ ਏਰੀਆ ਸਾਰਾ ਬੰਦ ਜੀ।
ਸਾਰਾ ਏਰੀਆ ਬੰਦ ਹੈ।
ਬੰਦਾ ਇਹ
ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਬਾਈ?
ਖੰਨੇ ਤੋਂ ਆਈ।
ਖੰਨੇ ਤੋਂ ਇੱਥੇ ਪਹੁੰਚੇ ਹੈਗੇ ਹੋ, ਜਦੋਂ ਇੱਥੇ ਕਾਰਵਾਈ ਹੋਈ ਮੌਜੂਦ ਸੀ ਤੁਸੀਂ ਇੱਥੇ?
ਨਹੀਂ ਜੀ, ਅਸੀਂ ਹੁਣੇ ਪਹੁੰਚੇ ਹਾਂ, ਵੈਸੇ ਘੰਟਾ ਘੰਟਾ ਹੋ ਗਿਆ ਸਾਨੂੰ।
ਹਾਂ,
ਸਾਨੂੰ ਕੋਈ ਪ- ਦੱਸਿਆ ਨਹੀਂ ਕਿਸੇ ਨੇ ਕੁਝ ਵੀ ਵੀ ਅਸੀਂ ਇਹ ਕੰਮ ਕਰ ਰਹੇ ਹਾਂ।
ਤੁਹਾਡਾ ਕੋਈ ਆਪਣਾ ਵੀ ਇਸ ਮੋਰਚੇ 'ਚ ਸ਼ਾਮਲ ਸੀਗਾ?
ਹਾਂਜੀ ਹਾਂਜੀ, ਸਾਡੇ ਸਾਰੇ ਸਾਡੀ ਸਾਡੇ ਦੋਸਤ, ਸਾਰੇ ਫੈਮਿਲੀ ਸਾਰੇ ਉੱਥੇ ਹੀ ਨੇ ਸਾਰੇ ਹੀ।
ਅੱਛਾ,
ਹਾਂਜੀ, ਸਾਨੂੰ ਕਿਸੇ ਨੇ ਕੋਈ ਦੱਸਿਆ ਨਹੀਂਗਾ ਵੀ ਅਸੀਂ ਜਾ ਰਹੇ ਹਾਂ, ਵੀ ਆਹ ਕੰਮ ਹੋ ਰਿਹਾ।
ਹਾਂ, ਹੂੰ
ਸਾਨੂੰ ਕੁਝ ਨਹੀਂ ਪਤਾ। ਸਾਨੂੰ ਤਾਂ ਰਾਤੋਂ ਰਾਤ ਇਹਨਾਂ ਨੇ ਘੇਰ ਲਿਆ ਵੀ ਅਸੀਂ ਆਹ ਕੰਮ ਕਰਨ ਲੱਗੇ ਹਾਂ। ਸਾਨੂੰ ਪਤਾ ਹੁੰਦਾ ਅਸੀਂ ਪੰਜਾਬੋਂ ਅਸੀਂ ਬ- ਬੰਦੇ ਹੋਰ ਇਕੱਠੇ ਕਰਦੇ, ਅਸੀਂ ਇਹ ਮੋਰਚਾ ਨਾ ਖੁੱਲਣ ਦਿੰਦੇ।
ਹੂੰ ਹੁਣ ਲੱਗਦਾ ਕਿ ਜਿਹੜਾ ਕਿ ਸੰਘਰਸ਼ ਨੂੰ ਇੱਥੇ ਠੱਪ ਕਰ ਦਿੱਤਾ ਗਿਆ, ਕਿ ਇਹਦਾ ਕੋਈ ਅਸਰ ਹੋਊਗਾ ਅੱਗੇ ਜਾ ਕੇ ਜਾਂ ਕੋਈ ਕੀ ਅੱਗੇ ਦਾ ਦੇਖਦੇ ਹੋ ਪਲਾਨ?
ਹਾਂਜੀ, ਅਸਰ ਤਾਂ ਸਰਕਾਰਾਂ ਨੂੰ ਪੈਣਾ ਜੀ ਸਾਰਾ ਇਹ।
ਹਾਂ,
ਇਹ ਨੁਕਸਾਨ ਤਾਂ ਅੱਗੇ ਵਧੂਗਾ ਹੋਰ, ਘਟਦਾ ਤਾਂ ਹੈ ਨਹੀਂ ਜੀ।
ਹੂੰ
ਇਹ ਵਧਣਾ ਜੀ ਅੱਗੇ, ਘਟਦਾ ਨਹੀਂਗਾ ਇਹ।
ਸੋ ਹੋਰ ਵੀ ਜਿਹੜੇ ਮੌਜੂਦ ਹੈਗੇ ਨੇ। ਬਾਈ, ਤੁਸੀਂ ਵੀ ਮੋਰਚੇ 'ਚ ਡਟੇ ਹੋਏ ਹੈਗੇ ਹੋ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇੱਥੇ ਮੋਰਚੇ ਦੇ ਵਿੱਚ ਡਟੇ ਹੋਏ? ਪੰਜਾਬ ਤੋਂ ਬਿਲੋਂਗ ਕਰਦੇ ਹੋ, ਹਰਿਆਣਾ ਵਾਲੀ ਸਾਈਡ ਤੋਂ?
हरियाणा।
ਹਰਿਆਣਾ ਤੋਂ। ਹਰਿਆਣਾ ਦੇ ਵਿੱਚ ਕੀ ਮਾਹੌਲ ਹੈਗਾ, ਪਹਿਲਾਂ ਆਹ ਦੱਸੋ ਕਿ ਇੱਥੇ ਤਾਂ ਕਾਰਵਾਈ ਹੋ ਗਈ ਹੈ, ਉੱਥੇ ਦਾ ਕੀ ਮਾਹੌਲ ਹੈ?
हमको नहीं इतना पता ना, हम जॉब करने वाले हैं।
ਹਾਂ, ਤੋ ਜੋਬ ਕਰਨੇ ਵਾਲੇ ਹੋ ਤੇ ਇੱਥੇ ਸਿਰਫ ਦੇਖਣ ਲਈ ਆਏ ਹੋ ਵੀ ਕੀ ਹੋ ਰਿਹਾ ਹੈਗਾ, ਕਿਸਾਨਾਂ ਨਾਲ ਧੱਕਾ ਦੇਖਣ ਲਈ ਆਏ ਹੋ?
हाँ जी, हाँ जी।
ਸੋ ਉਧਰ ਦੀ ਵੀ ਹਿਲਚੁਲ ਹੋ ਰਹੀ ਹੈ, ਉੱਥੇ ਵੀ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ, ਨੈਟ ਨੁੱਟ ਬੰਦ ਆ ਉਧਰ ਵੀ?
उधर का इतना।
नेट तो पूरे एरिया में ब्लॉक है पूरे।
ਪੂਰੇ ਏਰੀਆ 'ਚ ਬਿਲੋਂਗ ਆ?
हाँ, अब यहाँ से शायद दो तीन किलोमीटर के आसपास।
ਕਿੰਨੇ ਕੁ ਏਰੀਆ ਬਿਲੋਂਗ ਕੀਤਾ ਹੋਇਆ? ਅੱਛਾ, ਬਾਰਡਰ ਤੋਂ ਦੋ ਤਿੰਨ ਕਿਲੋਮੀਟਰ ਦਾ ਦਾਇਰਾ ਹੈ। ਤੇ ਉਧਰ ਵੀ ਕਈਆਂ ਕਿਸਾਨਾਂ ਦੇ ਘਰਾਂ ਦੇ ਬਾਹਰ ਨੋਟਿਸ ਚਿਪਕਾਏ ਗਏ ਨੇ, ਕੁਛ ਹੈ ਆਈਡੀਆ? ਸੋ ਇਹ ਦੇਖੋ ਕਿ ਇਹ ਉਹ ਕੰਕਰੀਟ ਦੇ ਵੱਡੇ ਵੱਡੇ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਥੰਮਲ ਹੈਗੇ ਜਿਹੜੇ ਕਿ ਇੱਥੇ ਲਗਾਏ ਗਏ ਸੀ ਕਿ ਕਿਸਾਨ ਜਿਹੜੇ ਹੈਗੇ ਨੇ ਉਹ ਅੱਗੇ ਨਾ ਪਾਰ ਕਰ ਸਕਣ ਇਸ ਬਾਰਡਰ ਨੂੰ। ਤੇ ਹੁਣ ਇਹ ਜਿਹੜੀ ਕਿ ਸਥਿਤੀ ਹੈ ਉਹ ਕਿਤੇ ਨਾ ਕਿਤੇ ਕਲੀਅਰ ਹੁੰਦੀ ਆ। ਦੇਖ ਸਕਦੇ ਹੋ ਕਿ ਇਹ ਜਿਹੜੇ ਕਿ ਇੱਥੇ ਹੋਰ ਜਿਹੜੇ ਕਿ ਸੁਰੱਖਿਆ ਦਸਤੇ ਹੈਗੇ ਨੇ ਉਹ ਤੈਨਾਤ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਨਾਲ ਨਾਲ ਹਰਿਆਣਾ ਦੇ ਜਿਹੜੇ ਕਿ ਫੋਰਸ ਹੈਗੀ ਹੈ ਉਹ ਵੀ ਇੱਥੇ ਮੌਜੂਦ ਹੈਗੀ ਹੈ, ਜਿਨ੍ਹਾਂ ਦੇ ਵੱਲੋਂ ਪੂਰੀ ਨਿਗਰਾਨੀ ਦੇ ਵਿੱਚ ਜਿਹੜੀ ਕਿ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਜਿਸ ਤਰ੍ਹਾਂ ਦੇ ਨਾਲ ਜਿਹੜੇ ਕਿ ਹੁਕਮ ਜਾਰੀ ਹੋਏ ਹੈਗੇ ਨੇ ਕਿ ਇਹ ਜਿਹੜਾ ਕਿ ਬਾਰਡਰ ਹੈ ਉਹ ਖੋਲ੍ਹਿਆ ਜਾਵੇ, ਤਾਂ ਹੁਣ ਬਾਰਡਰ ਨੂੰ ਖੁਲਵਾਉਣ ਦੀ ਜਿਹੜੀ ਕਾਰਵਾਈ ਹੈ ਉਹ ਲਗਾਤਾਰ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਤੇ ਅਜਿਹੇ ਦੇ ਵਿੱਚ ਸਥਿਤੀ ਨਾ ਵਿਗੜੇ ਤਾਂ ਸਥਿਤੀ ਨੂੰ ਅੰਡਰ ਕੰਟਰੋਲ ਕਰਨ ਦੇ ਲਈ ਜਿੱਥੇ ਕਿ ਸੁਰੱਖਿਆ ਦਸਤੇ ਦੇਖ ਸਕਦੇ ਹੋ ਤੈਨਾਤ ਕੀਤੇ ਗਏ ਨੇ, ਉੱਥੇ ਹੀ ਪੁਲਿਸ ਦੇ ਜਿਹੜੇ ਕਿ ਆਲਾ ਅਫਸਰ ਹੈਗੇ ਨੇ ਉਹ ਖੁਦ ਆਪਣੀ ਨਿਗਰਾਨੀ ਦੇ ਵਿੱਚ ਜਿਹੜਾ ਹੈ ਇਸ ਕਾਰਵਾਈ ਨੂੰ ਅੰਜਾਮ ਦੇ ਰਹੇ। ਦੂਜੀ ਤਸਵੀਰ ਵੀ ਦਿਖਾਈ ਜਾਵੇ, ਇਹ ਹੋ ਗਿਆ ਹਰਿਆਣਾ ਦੀ ਜਿਹੜਾ ਸ਼ੰਭੂ ਬਾਰਡਰ ਹੈ ਇੱਕ ਪਾਸੇ, ਤੇ ਦੂਜਾ ਜਿਹੜਾ ਕਿ ਸਾਈਡ ਹੈਗੀ ਹੈ ਉੱਥੇ ਵੀ ਜਿਹੜਾ ਕੀ ਹੈ ਲਗਾਤਾਰ ਦੋ ਤੋਂ ਤਿੰਨ ਜਿਹੜੀ ਜੇਸੀਬੀ ਹੈਗੀ ਹੈ ਮਸ਼ੀਨਸ ਉਹ ਕੰਮ ਦੇ ਵਿੱਚ ਲਗਾਈਆਂ ਗਈਆਂ ਹੈਗੀਆਂ ਨੇ। ਵੱਡੇ ਵੱਡੇ ਜਿਹੜੇ ਕਿ ਇਹ ਬੈਰੀਕੇਡ ਹੈਗੇ ਨੇ ਉਹ ਇੱਥੇ ਹਟਾਉਣ ਦਾ ਕੰਮ ਕੀਤਾ ਜਾ ਰਿਹਾ। ਇੱਕ ਹੋਰ ਤੁਹਾਡੇ ਨਾਲ ਜਿਹੜੀ ਕਿ ਆਪਾਂ ਤਸਵੀਰ ਸਾਂਝੀ ਜ਼ਰੂਰ ਕਰਾਂਗੇ ਕਿ ਇਹ ਤਾਂ ਚਲੋ ਹੋ ਗਿਆ ਕੰਕਰੀਟ ਵਾਲੇ ਜਿਹੜੇ ਕਿ ਵੱਡੇ ਵੱਡੇ ਪੱਥਰ ਸੀਗੇ ਉਹ ਲਗਾਏ ਗਏ ਹੈਗੇ ਨੇ, ਜਿਸ ਦੇ ਵਿੱਚ ਬਕਾਇਦਾ ਜਿਹੜੇ ਕਿ ਲੋਹੇ ਦੇ ਮੋਟੇ ਸਰੀਏ ਦੇ ਨਾਲ ਉਹਨਾਂ ਨੂੰ ਐਡੀ ਮਜ਼ਬੂਤੀ ਦਿੱਤੀ ਗਈ ਸੀ ਕਿ ਕਿਸਾਨ ਇਸ ਨੂੰ ਤੋੜ ਹੀ ਨਾ ਸਕਣ। ਸੋ ਇਸ ਤੋਂ ਪਹਿਲੇ ਜਿਹੜੇ ਕਿ ਕੰਡਿਆਲੀ ਤਾਰ ਤਿਆਰ ਹੁੰਦੀ ਹੈ ਉਹ ਵੀ ਲਗਾਈ ਜਾਂਦੀ ਹੈਗੀ ਹੈ, ਤੇ ਫਿਰ ਜਿਹੜੇ ਕੀ ਹੈ ਹੋਰ ਬੈਰੀਕੇਡ ਲਗਾਏ ਜਾਂਦੇ ਨੇ ਤੇ ਕਈ ਕਈ ਲੇਅਰ ਜਿਹੜੀ ਕਿ ਬੈਰੀਕੇਡਿੰਗ ਹੈ ਉਹ ਕੀਤੀ ਜਾਂਦੀ ਹੈਗੀ ਤਾਂ ਕਿ ਜਿਹੜੇ ਕਿਸਾਨ ਹੈਗੇ ਨੇ ਉਹ ਕਿਸੇ ਵੀ ਹੀਲੇ ਜਿਹੜੇ ਕਿ ਦਿੱਲੀ ਦੇ ਵਿੱਚ ਐਂਟਰ ਨਾ ਹੋ ਸਕਣ। ਸੋ ਹੁਣ ਇਹ ਜਿਹੜੇ ਕਿ ਵੱਡੀ ਜਿਹੜੀ ਕੰਕੀ ਕੰਕਰੀਟ ਦੀ ਵਾਲ ਹੈ ਉਹ ਤੋੜ ਦਿੱਤੀ ਗਈ ਹੈ। ਦੇਖੋ ਕਿ ਕਿੰਨੀ ਹੈਵੀ ਇਹ ਵਾਲ ਹੈਗੀ ਹੈ ਕਿ ਜੇਸੀਬੀ ਦੇ ਮਸ਼ੀਨ ਦੇ ਵੱਲੋਂ ਵੀ ਜਿਹੜਾ ਕਿ ਇਸ ਨੂੰ ਕਾਫੀ ਮੁਸ਼ਕਲ ਦੇ ਨਾਲ ਇੱਕ ਤੋਂ ਦੂਜੀ ਥਾਂ ਦੇ ਉੱਪਰ ਜਿਹੜਾ ਕਿ ਉਹ ਘਸੀਟ ਕੇ ਲਿਜਾਇਆ ਜਾ ਰਿਹਾ ਹੈਗਾ। ਸੋ ਅੰਦਾਜ਼ਾ ਲਗਾ ਸਕਦੇ ਹੋ ਕਿ ਆਮ ਬੰਦੇ ਜਿਹੜਾ ਕਿ ਆਮ ਨੋਰਮਲ ਇਨਸਾਨ ਹੈ ਉਸਦੇ ਉਸਦੇ ਵੱਲੋਂ ਇਸ ਨੂੰ ਪਾਰ ਕਰਨਾ ਕਿੰਨਾ ਮੁਸ਼ਕਲ ਹੋਵੇਗਾ। ਅਜਿਹੇ ਦੇ ਵਿੱਚ ਜਿਹੜੀ ਕਿ ਸਥਿਤੀ ਹੈ ਉਹ ਕਾਫੀ ਜ਼ਿਆਦਾ ਜਦੋਂ ਤਣਾਅਪੂਰਨ ਬਣੀ ਸੀ, ਜਦੋਂ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਸੀ। ਦੱਸਿਆ ਜਾ ਰਿਹਾ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਤਿੰਨ ਤੋਂ ਚਾਰ ਹਜ਼ਾਰ ਜਿਹੜੇ ਕਿ ਪੁਲਿਸ ਦੇ ਜਵਾਨ ਦੱਸੇ ਜਾ ਰਹੇ ਨੇ ਜਿਨ੍ਹਾਂ ਦੇ ਵੱਲੋਂ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਸੀਗਾ ਤੇ ਕਈ ਕਿਸਾਨਾਂ ਨੂੰ ਜਿਹੜਾ ਕੀ ਹੈ ਡਿਟੇਨ ਵੀ ਕੀਤਾ ਗਿਆ ਜਿਨ੍ਹਾਂ ਦੇ ਵੱਲੋਂ ਇਸ ਕਾਰਵਾਈ ਦਾ ਵਿਰੋਧ ਕੀਤਾ ਗਿਆ। ਪਰ ਦੂਜੇ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਇੰਟਰਨੈਟ ਸੇਵਾਵਾਂ ਹਲੇ ਵੀ ਜਿਹੜੇ ਕਿ ਬਹੁਤ ਸਾਰੇ ਏਰੀਆਜ਼ ਦੇ ਵਿੱਚ ਉਹ ਪ੍ਰਭਾਵਿਤ ਹੋਈਆਂ ਹੈਗੀਆਂ ਨੇ। ਬਹੁਤ ਸਾਰੇ ਏਰੀਆ ਇੱਦਾਂ ਨੇ ਜਿੱਥੇ ਕਿ ਇੰਟਰਨੈਟ ਸੇਵਾ ਬਿਲਕੁਲ ਹੀ ਠੱਪ ਜਿਹੜੀ ਕਿ ਉਹ ਨਜ਼ਰ ਆ ਰਹੀ ਹੈਗੀ ਹੈ। ਤਕਰੀਬਨ ਤੇਰਾਂ ਮਹੀਨਾ ਤੋਂ Shambhu Border ਦੇ ਉੱਪਰ ਲੱਗੇ ਹੋਏ ਮੋਰਚੇ ਨੂੰ ਜਿਹੜਾ ਕੀ ਹੈ ਖਤਮ ਕਰਵਾ ਦਿੱਤਾ ਗਿਆ ਹੈਗਾ। ਜਿਸ ਤਰ੍ਹਾਂ ਦੇ ਨਾਲ ਕਾਰਵਾਈ ਹੋਈ ਹੈ ਤੁਸੀਂ ਸਾਰੇ ਉਸ ਤੋਂ ਭਲੀ ਭਾਂਤੀ ਵਾਕਫ ਵੀ ਹੈਗੇ ਹੋ ਤੇ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਿਆ Hamdard TV ਦੇ ਉੱਪਰ। ਦੇਖੋ ਕਿ ਜਿਹੜੀ ਕਿ ਬੀਤੀ ਸ਼ਾਮ ਜਿਹੜੀ ਕਿ ਕਾਰਵਾਈ ਕੀਤੀ ਜਾਂਦੀ ਹੈ, ਕਿਸ ਕਦਰ ਜਿਹੜਾ ਕੀ ਹੈ ਪੁਲਿਸ ਦੇ ਵੱਲੋਂ ਇੱਥੇ ਜਿਹੜਾ ਕੀ ਹੈ ਆਪਣਾ ਪੀਲਾ ਪੰਜਾ ਚਲਾਇਆ ਜਾਂਦਾ ਤੇ ਸਭ ਕੁਝ ਤਹਿਸ ਨਹਿਸ ਕਰ ਦਿੱਤਾ ਜਾਂਦਾ। ਇਹ ਉਹ ਥਾਂ ਹੈ ਜਿੱਥੇ ਕਿ ਕਿਸਾਨਾਂ ਦੇ ਵੱਲੋਂ ਇੱਥੇ ਪੰਚਾਇਤ ਲਗਾਈ ਜਾਂਦੀ ਸੀ। ਇੱਥੇ ਇੱਥੇ ਕਿਸਾਨ ਲੀਡਰ ਆਪਣੀ ਸਟੇਜ ਦੇ ਜ਼ਰੀਏ ਜਿਹੜਾ ਕੀ ਹੈ ਮੰਚ ਤੋਂ ਸੰਬੋਧਨ ਕਰਦੇ ਹੁੰਦੇ ਸਨ। ਉਹ ਦੇਖੋ ਕਿ ਲੋਹੇ ਦੀ ਜਿਹੜੇ ਕਿ ਵੱਡਾ ਟੀਨਾਂ ਦਾ ਸ਼ੈੱਡ ਪਾਇਆ ਹੋਇਆ ਸੀ ਉਸ ਨੂੰ ਬਿਲਕੁਲ ਹੀ ਤਹਿਸ ਨਹਿਸ ਕਰਕੇ ਜਿਹੜਾ ਕੀ ਹੈ ਪੀਲੇ ਪੰਜੇ ਦੇ ਨਾਲ ਭਾਵ ਕਿ ਜੇਸੀਬੀ ਮਸ਼ੀਨਾਂ ਦੇ ਨਾਲ ਉਖਾੜ ਕੇ ਦੂਜੇ ਬੰਨੇ ਸਿੱਟ ਦਿੱਤਾ ਗਿਆ। ਅਤੇ ਇਹ ਉਹ ਥਾਂ ਹੈ ਜਿੱਥੇ ਕਿ ਮੋਰਚੇ ਦੇ ਵਿੱਚ ਸ਼ਾਮਲ ਹੋਣ ਵਾਲੇ ਕਿਸਾਨਾਂ ਦੇ ਨਾਲ ਆਮ ਲੋਕਾਂ ਨੂੰ ਜਿਹੜਾ ਕਿ ਇੱਥੇ ਰਸਦ ਪਾਣੀ ਭਾਵ ਕਿ ਖਾਣ ਪੀਣ ਦਾ ਜਿਹੜਾ ਕਿ ਲੰਗਰ ਦਾ ਪ੍ਰਬੰਧ ਇੱਥੇ ਕੀਤਾ ਜਾਂਦਾ ਸੀ, ਪਰ ਸਭ ਕੁਝ ਇੱਥੇ ਹੁਣ ਖਤਮ ਹੁੰਦਾ ਹੀ ਨਜ਼ਰ ਆ ਰਿਹਾ। ਕੁਝ ਕਿਸਾਨ ਵੀਰ ਹੈਗੇ ਨੇ ਜਿਹੜੇ ਕਿ ਇੱਥੇ ਆਪਣਾ ਮੋਰਚੇ ਵਾਲੀ ਥਾਂ ਤੋਂ ਕਿਸਾਨ ਜਿਹੜੇ ਹੈਗੇ ਨੇ ਸਮਾਨ ਸਮੇਟੇ ਜਾਂ ਸਮੇਟਦੇ ਹੋਏ ਦੇਖੇ ਜਾ ਸਕਦੇ ਨੇ, ਕਿਉਂਕਿ ਇਹ ਇਹਨਾਂ ਦੇ ਵਿੱਚ ਬਹੁਤ ਸਾਰਾ ਅਜਿਹਾ ਜ਼ਰੂਰਤ ਦਾ ਸਮਾਨ ਵੀ ਹੈਗਾ ਆ ਜੋ ਹੋ ਸਕਦਾ ਕਿ ਹਲੇ ਸਹੀ ਕੰਡੀਸ਼ਨ ਦੇ ਵਿੱਚ ਹੋਵੇ, ਪਰ ਉਹਨਾਂ ਨੂੰ ਸਮੇਟਣ ਨੂੰ ਜਿਹੜਾ ਕਿ ਹੁਣ ਤਰਜੀਹ ਦਿੱਤੀ ਜਾ ਰਹੀ ਹੈ। ਕੁਝ ਵੀਰ ਮੌਜੂਦ ਹੈਗੇ ਨੇ। ਸੋ ਬਾਈ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਮੋਰਚੇ ਦੇ ਵਿੱਚ ਸ਼ਾਮਲ ਹੋਇਆ ਨੂੰ?
ਸਟਾਰਟਿੰਗ ਤੋਂ ਹੀ।
ਸਟਾਰਟਿੰਗ ਤੋਂ, ਤੇ ਸਭ ਕੁਝ ਅੱਖਾਂ ਸਾਹਮਣੇ ਫਿਰ ਵਿਖਰ ਗਿਆ?
ਹਾਂ ਜੀ, ਸਾਹਮਣੇ ਹੀ ਹੈ ਤੁਹਾਡੇ।
ਹੂੰ ਸੋ ਕਾਰਵਾਈ ਜਦੋਂ ਹੋਈ ਹੈ ਤਾਂ ਕੀ ਮਾਹੌਲ ਸੀਗਾ ਇੱਥੇ ਜਦੋਂ ਪੁਲਿਸ ਦੇ ਵੱਲੋਂ ਅਚਾਨਕ ਐਕਸ਼ਨ ਕੀਤਾ ਗਿਆ?
ਮਾਹੌਲ ਤਾਂ ਵੀਰ ਜਦੋਂ ਇਕੱਠ ਆਇਆ ਤੇ ਉਦੋਂ ਜੋ ਤੁਹਾਨੂੰ ਵੀ ਪਤਾ ਕਿਹੋ ਜਿਹਾ ਹੋਊਗਾ ਮਾਹੌਲ।
ਹੂੰ ਕੋਈ ਵਾਰਨ ਕੀਤਾ ਗਿਆ ਸੀ ਵੀ ਭਾਈ ਤੁਸੀਂ ਜੇ ਜਾਣਾ ਚਾਹੁੰਦੇ ਹੋ ਤਾਂ ਚੱਲ ਜਾਓ, ਤੁਹਾਡੇ ਤੇ ਕੋਈ ਐਕਸ਼ਨ ਨਹੀਂ ਹੋਵੇ? ਕੁਝ ਅਲਰਟ ਕੀਤਾ ਗਿਆ ਸੀ ਪਹਿਲਾਂ ਤਾਂ ਸਿੱਧਾ ਆ ਕੇ ਕਾਰਵਾਈ ਕਰ ਦਿੱਤੀ ਗਈ?
ਕਿਆ ਕਿਆ
ਤਾਂ ਉਸ ਸਮੇਂ ਕਿਸਾਨ ਫਿਰ ਆਪਣੀ ਮਰਜ਼ੀ ਮੁਤਾਬਕ ਜਾਣ ਨੂੰ ਰਾਜੀ ਹੋ ਗਏ ਸੀ ਜਾਂ ਫਿਰ ਡਟ ਗਏ ਸੀਗੇ ਵੀ ਨਹੀਂ ਅਸੀਂ ਇੱਥੇ ਹੀ ਠਹਿਰਨਾ ਹੈਗਾ?
ਕਿਸਾਨ ਥੋੜੇ ਸਨ ਇੱਥੇ, ਧਰਨਾ ਹੋਰ ਪਾਸੇ ਲੱਗਾ ਹੋਇਆ ਸੀ।
ਕਿੰਨਾ ਕੁ ਕਿਸਾਨਾਂ ਦਾ ਇਕੱਠ ਸੀਗਾ ਜੇਕਰ ਆਪਾਂ ਅੰਦਾਜ਼ਨ ਗੱਲ ਕਰੀਏ ਤਾਂ ਕਿੰਨੇ ਕੁ ਲੋਕ ਸਨ ਇੱਥੇ?
ਦੋ ਦੋ ਢਾਈ ਸੌ ਤਿੰਨ ਸੌ ਕਿਸਾਨ ਸੀ।
ਹਾਂ, ਤੇ ਪੁਲਿਸ ਫੋਰਸ ਕਿੰਨੀ ਸੀ?
ਪੁਲਿਸ ਫੋਰਸ ਦੀ ਗਿਣਤੀ ਨਹੀਂ ਹੋ ਸਕਦੀ।
ਹੂੰ, ਅਣਗਿਣਤ ਸੀ। ਤਿੰਨ ਤੋਂ ਚਾਰ ਜ਼ਿਲ੍ਹਿਆਂ ਦੀ ਪੁਲਿਸ ਫੋਰਸ ਦੱਸੀ ਜਾ ਰਹੀ ਹੈ ਲਗਾਈ ਜਾ। ਸੋ ਸਿੱਧਾ ਗੱਡੀਆਂ ਆ ਕੇ ਇੱਥੇ ਯਾਨੀ ਕਿ ਬਾਰਡਰ ਤੱਕ ਆ ਗਈਆਂ ਸੀਗੀਆਂ, ਤੇ ਇੱਥੋਂ ਕਾਰਵਾਈ ਕਿੱਥੋਂ ਸ਼ੁਰੂ ਹੋਈ, ਪਿਛਲੇ ਪਾਸਿਓਂ ਜਾਂ ਫਰੰਟ ਤੋਂ?
ਸਟਾਰਟਿੰਗ ਤੋਂ।
ਇੱਧਰੋਂ ਸ਼ੁਰੂ ਹੋਈ ਹੈ, ਹਨਾ? ਤਾਂ ਫਿਰ ਉਸ ਸਮੇਂ ਕਿਸਾਨਾਂ ਨੇ ਡਟ ਕੇ ਵਿਰੋਧ ਕੀਤਾ।
ਨਹੀਂ, ਵਿਰੋਧ ਕੀ ਕਰਨਾ ਸੀ ਉੱਥੇ ਮੌਕੇ ਤੇ, ਜੋ ਪੁਲਿਸ ਹੀ ਜਦੋਂ ਜ਼ਿਆਦਾ ਆ ਗਈ ਉਹਦੇ ਚੋਂ।
ਹੂੰ ਹੂੰ ਸੋ ਇੱਕ ਪਾਸੇ ਇਹਨੇ ਕੀ ਕਹਿ ਸਕਦੇ ਹਾਂ ਕਿ ਕਿਸਾਨਾਂ ਨੇ ਹੱਥ ਖੜੇ ਕਰਤੇ ਵੀ ਤੁਸੀਂ ਜਿਵੇਂ ਕਿ ਕਾਰਵਾਈ ਕਰਨੀ ਹੈ, ਤਾਂ ਕਈਆਂ ਨੂੰ ਅਰੈਸਟ ਵੀ।
ਨਹੀਂ, ਇਹ ਵੀ ਨਹੀਂ ਇਹ ਵੀ ਨਹੀਂ ਕਹਿ ਸਕਦੇ ਆਪਾਂ, ਬਜ਼ੁਰਗ ਬੈਠੇ ਸਨ, ਧਰਨਾ ਤੇ ਆਪਣਾ ਮੋਹਾਲੀ ਲੱਗਾ ਸੀ, ਜਦੋਂ ਰੋਟੀ ਪਾਣੀ ਖਾ ਕੇ ਰਾਤ ਦਾ ਟਾਈਮ, ਉਹਦੇ ਚੋਂ ਕੀ ਕਹਿ ਸਕਦੇ ਹਾਂ।
ਹਾਂ, ਕਈ ਤਾਂ ਸੁੱਤੇ ਪਏ ਸੀ, ਅਸੀਂ ਤਸਵੀਰਾਂ ਵੀ ਦੇਖੀਆਂ। ਹੂੰ ਹਾਂ ਹਾਂ
ਮੀਟਿੰਗ ਸੀ, ਉਹਦੇ ਕਰਕੇ ਇੱਥੇ ਤੇ ਕਿਸਾਨ ਹੈ ਹੀ ਥੋੜੇ ਸਨ, ਸਾਰੇ ਤੇ ਮੀਟਿੰਗ ਤੇ ਸਨ।
ਉੱਥੇ ਤਾਂ ਇਕੱਲੇ ਲੀਡਰ ਪਹੁੰਚੇ ਸੀਗੇ, ਬਾਕੀ ਕਿਸਾਨ ਤਾਂ ਕਹਿੰਦੇ ਇੱਥੇ ਨੇ।
ਵੀਰੇ, ਧਰਨਾ ਲੱਗਾ ਹੋਇਆ ਸੀ, ਰੋਡ ਉੱਥੇ ਬਲੋਕ ਸੀ, ਇੱਥੇ ਤੇ ਹੈ ਹੀ ਨਹੀਂ, ਇੱਥੇ ਤੇ ਨੋਰਮਲ ਖਾਲੀ ਸੀ, ਇੱਕ ਹਿਸਾਬ ਦਾ ਦੋ ਤਿੰਨ ਸੌ ਬੰਦਾ ਸੀ।
ਹੂੰ ਹੂੰ ਦੋ ਤਿੰਨ ਸੌ ਬੰਦਾ ਸੀਗਾ। ਸੋ ਕਈਆਂ ਨੂੰ ਟਰਾਲੀਆਂ ਖੁਦ ਲਿਜਾਣ ਲਈ ਕਿਹਾ ਗਿਆ ਸੀ, ਪ੍ਰਸ਼ਾਸਨ ਨੇ ਫਿਰ ਆਪ ਸਾਈਡ ਕਰਾਈਆਂ।
ਪਤਾ ਹੀ ਨਹੀਂ ਜੀ, ਆਪ ਹੀ ਲੈ ਗਏ ਨੇ ਸਾਰੇ ਹੀ, ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਲੈ ਗਏ ਨੇ, ਕਿੱਥੇ ਲੈ ਗਏ ਨੇ ਸਮਾਂ।
ਟਰਾਲੀਆਂ ਕਿਹਾ ਵੀ ਸੀ ਮੌਕੇ ਤੇ ਵੀ ਲੈ ਜਾਓ ਜਿੱਦਾਂ ਲੈ ਕੇ ਜਾਣੀਆਂ, ਪਰ ਇੱਥੇ ਖੜਨ ਵਾਲਾ ਹੈ ਹੀ ਨਹੀਂ ਸੀ ਰਾਤ ਨੂੰ ਕੋਈ।
ਹੂੰ ਅੱਛਾ,
ਇੱਕਦਮ ਕਿੰਨੇ ਖੜਨੀਆਂ ਸੀ? ਜਿਹੜੇ ਬੰਦੇ ਲੱਗੇ ਹੋਏ ਸੀ, ਜਿਨ੍ਹਾਂ ਦੀ ਡਿਊਟੀ ਲਾਈ, ਉਹਨਾਂ ਨੇ ਥਾਣੇ ਦੇ ਪਿੱਛੇ ਲਵਾਈਆਂ ਸਾਰੀਆਂ ਟਰਾਲੀਆਂ ਟਰੂਲੀਆਂ।
ਤੇ ਹੁਣ ਕਿਸੇ ਦੱਸਿਆ ਗਿਆ ਵੀ ਕਿ ਕਿੱਥੇ ਤੁਹਾਡੀ ਜਿਹੜੀ ਟਰਾਲੀਆਂ ਲੈ ਕੇ ਗਏ ਹੈਗੇ, ਕੁਝ ਦੱਸਿਆ?
ਥਾਣੇ ਦੇ ਕੋਲ ਇੱਕ ਜਗ੍ਹਾ ਬਣਾਈ, ਉੱਥੇ ਲਾਈਆਂ ਹੋਈਆਂ ਸਾਰੀਆਂ।
ਨਾ ਜੀ, ਥਾਣੇ ਦੇ ਕੋਲ। ਬਾਕੀ ਜਿੰਨੇ ਰਾਤ ਸੀ ਬੱਸਾਂ ਭਰਾਈ ਕੇ ਰਾਤ ਮੀਟਿੰਗ ਸਭ ਲੈ ਗਏ ਨੇ, ਜਿੰਨੇ ਜਿੰਨੇ ਵੀ ਟਰੈਕਟਰ ਟਰੈਲੀਆਂ ਵਾਲੇ ਸੀ ਉਹ ਸਭ ਚੱਕੇ ਹੋਏ ਨੇ ਜੀ, ਪੁਲਿਸ ਦੇ ਹਿਰਾਸਤ 'ਚ ਨੇ।
ਹਾਂ, ਅੱਛਾ, ਸੋ ਅੱਛਾ, ਤੇ ਕਿਸਾਨ ਜਿਹੜੇ ਕਿ ਆਪ ਜਾਣਾ ਚਾਹੁੰਦੇ ਸਨ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਗਿਆ?
ਕਿੱਥੇ ਕੀ ਪਤਾ ਕਿੱਥੇ ਨੇ ਜੀ। ਹਾਂਜੀ, ਰਾਤ ਦੋ ਕਿਲੋਮੀਟਰ ਇੱਕ ਸੰਤ ਦਾ ਮੇਲਾ ਹੁੰਦਾ ਜੀ, ਚਾਰ ਕਿਲੋਮੀਟਰ ਤੇ ਉੱਥੇ ਰਾਤ ਬਾਰਾਂ ਵਜੇ ਕਿਸਾਨ ਜਾ ਕੇ ਉੱਥੇ ਉਹਦੇ ਵਿੱਚ ਦੁਹਾਈਆਂ ਪਾਈਆਂ ਨੇ।
ਹੂੰ ਹੂੰ
ਕਿਸੇ ਦੇ ਸਿਰ ਤੇ ਪੱਗ ਨਹੀਂ ਸੀ ਜੀ, ਕਿਸੇ ਦੇ ਪਰਨਾ ਨਹੀਂ ਸੀ, ਕੁਛ ਵੀ ਨਹੀਂ ਸੀ ਜੀ, ਲਾਸ਼ਾਂ ਪਈਆਂ ਹੋਈਆਂ ਨੇ ਜੀ।
ਹਾਂ ਹਾਂ ਅੱਛਾ, ਹੂੰ ਹੂੰ ਸੋ ਲਾਠੀ ਚਾਰਜ ਵਗੈਰਾ ਵੀ ਹੋਇਆ ਹੈਗਾ?
ਹਾਂਜੀ, ਫੁੱਲ ਹੋਇਆ ਜੀ।
ਹੂੰ ਸੋ ਇਹ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਕਿ ਮਾਹੌਲ ਨੂੰ ਬਿਆਨ ਕੀਤਾ ਜਾ ਰਿਹਾ ਹੈਗਾ। ਸੋ ਹਲੇ ਵੀ ਜਿਹੜਾ ਕੀ ਲੱਗਦਾ ਜੀ ਇੱਥੇ ਸਮਾਨ ਹੋਊਗਾ ਨੀਚੇ ਤੁਹਾਡਾ ਜਿਹੜਾ ਕਿ ਵਰਤੋਂ ਦੇ ਵਿੱਚ?
ਹਾਂ, ਕੱਢ ਰਹੇ ਜਿਹੜਾ ਸਮਾਨ ਸੀ ਸਾਡਾ ਨਾਰਮਲ ਜਿਹਾ।
ਹਾਂ, ਸੋ ਕੀ ਕੀ ਇੱਥੇ ਆਈਡੀਆ ਹੋ ਸਕਦਾ, ਕਿਹੜਾ ਕਿਹੜਾ ਸਮਾਨ, ਰਸ਼ਦ ਪਾਣੀ ਹੋਊਗਾ, ਲੰਗਰ ਪਾਣੀ ਦਾ ਹੋਊਗਾ ਜਾਂ ਕੁਝ ਹੋਰ?
ਹਾਂ, ਵੈਸੇ ਇਹੀ ਸੀ ਸਰ, ਬਾਕੀ ਤਾਂ ਕਰਦੇ ਸੀ ਸੈੱਟ ਹੋ ਗਏ ਸੀ।
ਹੂੰ ਬਾਕੀ ਚੱਕਣ ਦਾ ਟਾਈਮ ਦਿੱਤਾ ਸੀਗਾ ਸਮਾਨ ਸਮੇਟਣ ਦਾ?
ਹਾਂ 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 ਜੀ, ਹੋ ਗਏ ਸੀ।
ਸੋ ਇਹ ਦੇਖੋ ਕਿ ਪੱਕਾ ਜਿਹੜਾ ਕਿ ਇੱਥੇ ਥਾਂ ਦੇ ਉੱਪਰ ਬਕਾਇਦਾ ਇੰਤਜ਼ਾਮ ਕੀਤਾ ਜਾਂਦਾ। ਸੋ ਲੱਗਦਾ ਕਿ ਜਿਹੜਾ ਕਿ ਇਸ ਤਰ੍ਹਾਂ ਨਾਲ ਕਿਸਾਨਾਂ ਦੀ ਆਵਾਜ਼ ਦਬਾਉਣ ਦੇ ਨਾਲ ਜਿਹੜਾ ਕਿ ਸਰਕਾਰਾਂ ਹੈਗੀਆਂ ਨੇ ਉਹ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਹੋ ਸਕਣਗੀਆਂ। ਬਾਕੀ ਜਿਸ ਤਰ੍ਹਾਂ ਨਾਲ ਕਾਰਵਾਈ ਹੋ ਰਹੀ ਹੈ ਤੇ ਇਸ ਨੂੰ ਲੈ ਕੇ ਸਵਾਲ ਉੱਠਣਾ ਤਾਂ ਲਾਜ਼ਮੀ ਹੈਗਾ। ਸੋ ਹੋਰ ਜਿਹੜੀਆਂ ਕਿ ਅੱਗੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਇੱਕ ਥਾਂ ਹੀ ਨਹੀਂ ਸਗੋਂ ਦੇਖੋ ਕਿ ਹੋਰ ਜਿਹੜੇ ਕਿ ਟੈਂਪੂ ਹੋ ਗਏ ਜਾਂ ਫਿਰ ਟਰਾਲੀਆਂ ਹੋ ਗਈਆਂ, ਤਾਂ ਉਹਨਾਂ ਦੇ ਵਿੱਚ ਜਿਹੜਾ ਕਿ ਸਮਾਨ ਬਚਿਆ ਖੁਚਿਆ ਹੈਗਾ, ਜਿਹੜਾ ਕਿ ਠੀਕ ਕੰਡੀਸ਼ਨ ਦੇ ਵਿੱਚ ਹੈਗਾ, ਦੁਬਾਰਾ ਵਰਤੋਂ ਦੇ ਵਿੱਚ ਆ ਸਕਦਾ ਹੈਗਾ, ਉਹਨਾਂ ਨੂੰ ਆਪਣੇ ਜਿਹੜੇ ਕੀ ਹੈ ਕਿਸਾਨ ਵੀਰ ਹੈਗੇ ਨੇ ਲੱਦ ਕੇ ਆਪਣੇ ਨਾਲ ਸਮੇਟਦੇ ਹੋਏ ਨਜ਼ਰ ਆ ਰਹੇ ਨੇ। ਇਹ ਦੇਖੋ ਕਿ ਬਕਾਇਦਾ ਇੱਥੇ ਸ਼ੰਭੂ ਜ਼ਿਲ੍ਹਾ ਪਟਿਆਲਾ ਥਾਣੇ ਦਾ ਜਿਹੜਾ ਕਿ ਬੋਰਡ ਹੈਗਾ ਉਹ ਵੀ ਇੱਥੇ ਲਗਾਇਆ ਸੀ ਤੇ ਇਹ ਉਹ ਜਗ੍ਹਾ ਹੈਗੀ ਜਿੱਥੇ ਕਿ ਪੁਲਿਸ ਦੀ ਬਕਾਇਦਾ ਜਿੱਥੇ ਕਿ ਇੱਕ ਟੀਮ ਤਾਇਨਾਤ ਰਹਿੰਦੀ ਸੀ ਬਾਰਡਰ ਦੇ ਉੱਪਰ, ਉਹਨੂੰ ਵੀ ਜਿਹੜਾ ਕੀ ਹੈ ਤਹਿਸ ਨਹਿਸ ਕਰ ਦਿੱਤਾ ਗਿਆ। ਸੋ ਅੱਗੇ ਜਿਹੜਾ ਕਿ ਇਹ ਹੁਣ ਟੈਂਪੋ ਲੋਡ ਕੀਤਾ ਗਿਆ ਤੇ ਹੋਰ ਜਿਹੜੀ ਕਿ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਮੇਟ ਲਿਆ ਫਿਰ ਸਾਰਾ ਕੁਝ, ਚੱਲੇ ਹੁਣ ਘਰਾਂ ਨੂੰ?
ਹੋਰ ਭਾਜੀ, ਕੀ ਕਰੀਏ ਵੀਰੇ, ਜਾਣਾ ਤਾਂ ਪੈਣਾ ਹੀ ਹੈ ਹੁਣ।
ਹੂੰ ਅੱਛਾ, ਹਾਂ, ਲੱਗਦਾ ਨਹੀਂ ਕਿ
ਹੋਰ ਧੱਕਾ ਬਹੁਤ ਹੋ ਰਿਹਾ ਭਾਈ, ਲੱਖਾਂ ਰੁਪਏ ਦਾ ਨੁਕਸਾਨ ਕਰਦੀ ਹੈ ਮਾਰਾ, ਹੋਰ ਕੀ ਕਰੇਂਗੇ ਨੇ।
ਹੂੰ ਕੀ ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕੀ ਤੁਹਾਡਾ?
ਤੇਰੇ ਸਾਹਮਣੇ ਸਾਰਾ ਕੁਝ ਤਾਂ ਭੰਨਤਾ, ਛੱਡਿਆ ਕਿਆ?
ਪਰ ਉਹ ਤਾਂ ਉਹ ਪਰ ਉਹ ਤਾਂ ਕਹਿੰਦੇ ਵੀ ਹਾਂ ਤੁਸੀਂ ਟਾਈਮ ਦਿੱਤਾ ਸੀਗਾ, ਤੁਸੀਂ ਚੱਕ ਲੈਂਦੇ।
ਕਿਸ ਕੰਜਰ ਨੂੰ ਦਿਆ ਟਾਈਮ?
ਹਾਂ
ਕਿਸੇ ਨੂੰ ਟਾਈਮ ਨਹੀਂ ਦਿਆ, ਹੋਈਆਂ ਧੱਕਾ ਕਰਿਆ ਵਾ ਜ਼ਿਆਦਾ ਹੀ।
ਹੂੰ ਤੇ ਹੁਣ ਆਹੀ ਬਸ ਜਾਂ ਬਾਕੀ ਸਭ ਖਤਮ ਹੋ ਗਿਆ?
ਹੋਰ ਅੱਧਾ ਤਾਂ ਤੇਰੇ ਸਾਹਮਣੇ ਟਰੱਕ ਭਰ ਭਰ ਕੇ ਕੁਆੜੀਆਂ ਪਹੁੰਚਾ ਦਿਆ।
ਹਾਂ ਹਾਂ
ਕੁਆੜੀਆਂ ਨੂੰ ਪਹੁੰਚਾਣੇ ਦਾ ਹੱਕ ਥੋੜਾ ਯਾਰ।
ਹੂੰ
ਕੁਆੜੀਆਂ ਦਾ क्या मतलब है ਉਰੇ ਲਾਣੇ ਦਾ?
ਹੂੰ
ਅਗਲੇ ਨੂੰ ਦੋ ਦਿਨ ਦਾ ਟਾਈਮ ਦਿਓ ਭਾਈ, ਆਪਣਾ ਸਮਾਨ ਚੱਕੋ।
ਅੱਛਾ, ਤੇ ਲੀਡਰਾਂ ਨੂੰ ਤਾਂ ਥੋੜਾ ਬਹੁਤ ਖਦਸ਼ਾ ਹੋ ਗਿਆ ਸੀ, ਉਹਨਾਂ ਨੇ ਨਹੀਂ ਗੱਲਬਾਤ ਕੀਤੀ ਕਿ ਹਾਂ ਜੀ ਇਦਾਂ ਦੀ ਕਾਰਵਾਈ ਹੋ ਸਕਦੀ, ਤਾਂ ਪਹਿਲਾਂ ਨਹੀਂ?
ਯਾਰ ਜਦ ਲੀਡਰਾਂ ਨੂੰ ਬੋਲਣੇ ਦਾ ਮੌਕਾ ਹੀ ਨਹੀਂ ਦਿਆ ਉਹਨਾਂ ਨੇ, ਮੌਕਾ ਹੀ ਨਹੀਂ ਮਿਲਿਆ ਕਿਸੇ ਨੂੰ ਬੋਲਣ ਦਾ।
ਅੱਛਾ, ਹੂੰ ਸੋ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਜਿਹੜਾ ਕੀ ਹੈ ਲੱਗਿਆ ਹੋਇਆ ਨੂੰ ਮੋਰਚੇ ਦੇ ਉੱਪਰ?
ਹੋਰ ਮੋਰਚਾ ਤਾਂ ਤੇਰੇ ਸਾਹਮਣੇ ਜੱਦਾ ਮੋਰਚਾ ਲੱਗਿਆ ਬਸ ਸ਼ੁਰੂ ਤੋਂ ਹੀ ਹੈ।
ਹਾਂ, ਇੱਕ ਤੇਰਾਂ ਮਹੀਨੇ ਹੋ ਗਏ ਕਹਿੰਦੇ, ਤੇਰਾਂ ਮਹੀਨੇ ਤੋਂ ਇੱਥੇ ਹੀ ਤੁਸੀਂ ਲਗਾਇਆ ਹੋਇਆ ਸੀ ਆਪਣਾ ਤੰਬੂ, ਇੱਥੇ ਹੀ ਕਿਸਾਨ ਠਹਿਰਦੇ ਹੁੰਦੇ ਸੀ।
ਹਾਂ ਹਾਂ, ਇੱਥੇ ਹੀ ਕੜਾਮਾ ਤੋਂ।
ਕਿਹੜੀ ਜਗ੍ਹਾ ਤੋਂ ਤੁਸੀਂ, ਕਿਹੜੇ ਪਿੰਡ ਤੋਂ ਆਏ ਹੋ? ਕੜਾਮਾ ਤੋਂ ਆਏ ਹੋਏ ਹੋ। ਤੇ ਕੜਾਮਾ ਵਾਲਿਆਂ ਦੇ ਇਹ ਜਿਹੜਾ ਕਿ ਕਹਿ ਸਕਦੇ ਹਾਂ ਕਿ ਥਾਂ ਉਹਨਾਂ ਨੂੰ ਅਲਾਟ ਕਹਿ ਇਸ ਥਾਂ ਦੇ ਉੱਪਰ ਬੈਠੇ ਹੋਏ ਸੀਗੇ।
ਹਾਂਜੀ ਹਾਂਜੀ, ਹਾਂ ਹਾਂ ਹਾਂ।
ਹਾਂ, ਸੋ ਤੁਹਾਡਾ ਲੀਡਰ ਵੀ ਕੋਈ ਚੱਕਿਆ ਗਿਆ? ਕਿੰਨੇ ਕੀ ਕਿਸਾਨ ਤੁਹਾਡੇ ਪਿੰਡ ਦੇ ਚੱਕੇ ਗਏ?
ਫਿਲਹਾਲ ਤਾਂ ਅਜੇ ਗਿਣਤੀ ਮੈਂ ਨਹੀਂ ਹੈ।
ਹਾਂ,
ਹੂੰ ਮੈਂ ਤਾਂ ਕੱਲ੍ਹ ਦਾ ਬਾਹਰ ਸੀਗਾ, ਮੈਂ ਅੱਜ ਹੀ ਆਇਆ ਸਵੇਰੇ, ਜਦੀ ਆ ਗਿਆ ਫੋਨ, ਕਹਿੰਦਾ ਸਮਾਨ ਚੱਕਣਾ।
ਅੱਛਾ, ਹੂੰ ਹੂੰ ਬਾਕੀ ਇਹ ਜਿਹੜੇ ਕਿ ਕਿਸਾਨ ਹੈਗੇ ਨੇ, ਇਹ ਦੇਖੋ ਕਿ ਕਈ ਤਾਂ ਕਈਆਂ ਦੇ ਉੱਪਰੋਂ ਤਾਂ ਲਿਫਾਫੇ ਤੱਕ ਵੀ ਨਹੀਂ ਉਤਰੇ।
ਮੈਂ ਚਲੋ ਭਾਈ।
ਕੈਮਰਾ ਪਰਸਨ ਨੂੰ ਕਹੂੰਗਾ ਇਹ ਦਿਖਾਣ ਕਿ ਬਿਲਕੁਲ ਨਵੀਆਂ ਹੀ ਜਿਹੜੀਆਂ ਕਿ ਇੱਥੇ ਲੋਹੇ ਦੀਆਂ ਸਲੈਬਾਂ ਪਈਆਂ ਹੋਈਆਂ ਸਨ, ਜਿਨ੍ਹਾਂ ਦੀ ਵਰਤੋਂ ਇੱਥੇ ਸ਼ੈੱਡ ਬਣਾਉਣ ਦੇ ਲਈ ਕੀਤੀ ਜਾਂਦੀ ਸੀ, ਉਹਨਾਂ ਨੂੰ ਵੀ ਜਿਹੜਾ ਕਿ ਇਹ ਸਮੇਟਣ ਦਾ ਮੌਕਾ ਤੱਕ ਨਹੀਂ ਦਿੱਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਸੋ ਆਪੂ ਜੀ, ਸਭ ਖਿੱਲਰ ਗਿਆ,
ਸਭ ਖਿੱਲਰ ਗਿਆ ਜੀ, ਖਤਮ,
ਆਸਾਂ ਉਮੀਦਾਂ ਵੀ ਖਤਮ।
ਸਭ ਉਮੀਦਾਂ ਖਤਮ ਹੈ। ਹੋਰ ਕਿਆ, ਹੋਰ ਕਿਆ ਰਹਿ ਗਿਆ?
ਹੂੰ ਹੂੰ ਲੱਗਦਾ ਨਹੀਂ ਕਿ ਕਿਸਾਨਾਂ ਦਾ ਹੱਕ ਉਹਨਾਂ ਦਾ ਨਾ ਦੇਣ ਦਾ ਇਹ ਸਰਾਸਰ ਧੱਕਾ?
ਕੁਛ ਵੀ ਨਹੀਂ। ਧੱਕਾ ਧੱਕਾ।
ਹੂੰ ਸੋ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਮੋਰਚੇ ਤੇ ਥਾਂ ਤੇ?
ਤੇਰਾਂ ਤਰੀਕ ਦੇ ਬੈਠੇ ਤੇ ਜੀ ਅਸੀਂ ਤਾਂ ਲੰਗਰ ਲੈ ਕੇ ਆਏ ਕਰਦੇ ਤੇ ਜੀ।
ਕਿਹੜੀ ਜਗ੍ਹਾ ਤੋਂ ਆਉਂਦੇ ਸੀ?
ਅਸੀਂ ਨਾਮਨਗਰ, ਨਾ- ਜਲਾਲਪੁਰ, ਰਾਮਪੁਰ, ਚਾਰ ਪਿੰਡਾਂ ਦਾ ਲੰਗਰ। ਅਸੀਂ ਤਾਂ ਸੇਵਾ ਕਰ ਰਹੇ, ਪੁਲਿਸ ਵਾਲੇ ਵੀ ਖਾ ਰਹੇ ਤੇ ਉਰੀ ਸਭ ਮੁਲਾਜ਼ਮ ਵੀ ਖਾ ਰਹੇ ਤੇ ਦੁਨੀਆ ਖਾ ਰਹੀ ਸੀ। ਅਸੀਂ ਤਾਂ ਬਾਬੇ ਨਾਨਕ ਦਾ ਲੰਗਰ ਲਾਇਆ ਵਾ।
ਸੋ ਉਹੀ ਉਹੀ ਪੁਲਿਸ ਵਾਲਿਆਂ ਨੇ ਫਿਰ ਡੰਡਾ ਚਲਾ ਦਿੱਤਾ।
ਨਹੀਂ, ਉਹਨਾਂ ਨੇ ਕਹਿਣਾ ਕਰਿਆ, ਉਹ ਤਾਂ ਸਰਕਾਰ ਕਰਾ ਰਹੀ, ਉਹ ਤਾਂ ਆਪਣੇ ਵਰਗੇ ਬੰਦੇ ਆ, ਆਪਣੇ ਜੱਟ ਜ਼ਿਮੀਂਦਾਰ ਆ, ਉਹ ਵੀ ਉਹ ਕਿਹੜੇ ਪਾਸੇ ਕੇ ਬੰਦੇ ਆ।
ਹੂੰ ਹੂੰ ਹੂੰ
ਜਿਸ ਤਰ੍ਹਾਂ ਸਰਕਾਰ ਕੀ ਮਰਜ਼ੀ ਆ ਹੋ ਗਿਆ ਕੰਮ।
ਸੋ ਸ਼ੰਭੂ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਹੈਗੇ ਤੁਸੀਂ ਜਾਂ ਕਿਤੋਂ ਬਾਹਰੋਂ ਆਏ ਹੋ?
ਨਹੀਂ, ਨੇੜੇ ਤੇੜੇ ਕੇ ਉਰੀ ਨੇੜੇ ਕੇ ਲੰਗਰ ਹੈ।
ਹੂੰ ਸੋ ਕੀ ਮਾਹੌਲ ਸੀ ਜਦੋਂ ਇਹ ਕਾਰਵਾਈ ਤੁਸੀਂ ਇੱਥੇ ਸੀਗੀ, ਅੱਖਾਂ ਦੇਖਿਆ ਹਾਲ ਤੁਸੀਂ ਦੱਸਣਾ ਚਾਹੋਗੇ ਕੀ ਇੱਥੇ ਕੰਡੀਸ਼ਨ ਸੀ ਜਦੋਂ ਰਾਤ ਨੂੰ ਕਾਰਵਾਈ ਹੁੰਦੀ ਹੈ?
ਨਹੀਂ, ਅਸੀਂ ਕੋਈ ਨਹੀਂ, ਅਸੀਂ ਤਾਂ ਆਪਣੇ ਘਰ ਤੇ ਹੀ ਗਏ।
ਅੱਛਾ, ਤੇ ਪਤਾ ਲੱਗ ਗਿਆ ਸੀਗਾ ਵੀ ਇੱਥੇ ਐਕਸ਼ਨ ਹੋ ਰਿਹਾ?
ਨਾ, ਸਾਨੂੰ ਹੁਣ ਦਿਨ ਚੜੇ ਪਤਾ ਲੱਗਿਆ ਜੀ ਵੀ ਉਹ ਕੰਮ ਹੋ ਗਿਆ, ਆਪਣਾ ਸਮਾਨ ਸਮੂਨ ਚੱਕ ਲਿਆ ਜੀ।
ਹੂੰ ਹੂੰ
ਸਾਡੀ ਟਰੈਲੀ ਗਾਇਬ ਹੈ, ਸਾਨੂੰ ਟਰੈਲੀ ਵੀ ਨਹੀਂ ਮਿਲੀ ਹਲੀ।
ਟਰਾਲੀ ਚੱਕ ਲਈ।
ਹਾਂ ਜੀ ਹਾਂ, ਚਲੋ ਥਾਣੇ ਹੋਣੀ ਟਰੈਲੀ।
ਹਾਂ ਹਾਂ ਹਾਂ। ਸੋ ਕੀ ਕਹਿਣਾ ਚਾਹੋਗੇ ਬਾਪੂ ਜੀ ਕੀ ਇੱਥੇ?
ਨਹੀਂ, ਉਹ ਟਰਾਲੀ ਵੀ ਚਲੋ ਉਹ ਥਾਣੇ 'ਚ ਲੈ ਗਏ, ਉਹਦੇ 'ਚ ਸਮਾਨ ਤਾਂ ਤੁੱਸ ਵਗੈਰਾ ਲੰਗਰ ਬਣਾਉਣ ਵਾਲੇ ਸਾਰੇ।
ਹੂੰ ਅੱਛਾ।
ਹੁਣ ਉਹ ਗਿਆ ਵਾ ਟਰੈਕਟਰ ਲੈਣ, ਉੱਥੇ ਪਤਾ ਲੱਗਿਆ ਵੀ ਸ਼ੰਭੂ ਥਾਣੇ 'ਚ ਹੈ ਟਰਾਲੀ।
ਹੂੰ ਅੱਛਾ।
ਬਾਕੀ ਇਹ ਸਮਾਨ ਇਕੱਠਾ ਕਰਿਆ, ਪਾਈਪ ਪੂਪ ਜੋ ਲਿਆਣੇ ਵੇ ਤੇ ਪੈਲਸਮਾਂ ਤੇ ਲੈਣੇ ਵੇ ਤੇ ਕਿਰਾਏ ਪਰ।
ਹੂੰ ਅੱਛਾ।
ਹਾਂ ਜੀ, ਉਹ ਇਕੱਠਾ ਕਰਿਆ ਥੋੜ੍ਹਾ ਬਹੁਤਾ ਸਮਾਨ।
ਹਾਂ, ਸੋ ਕਹਿੰਦੇ ਕਿ ਇੱਥੇ ਨੈਟ ਵਗੈਰਾ ਵੀ ਬੰਦ ਕਰ ਦਿੱਤਾ ਗਿਆ ਹੈਗਾ।
ਹਾਂ ਜੀ। ਹਾਂ, ਨੈੱਟ ਬੰਦ ਹੀ ਹੈ ਜੀ, ਇਸ ਤੱਕ ਬੰਦ ਹੀ ਹੈ ਨੈੱਟ।
ਹਾਂ,
ਹਾਂ ਜੀ ਹਾਂ, ਕੱਲ੍ਹ ਕਾ ਬੰਦ ਹੈ ਜੀ, ਕੱਲ੍ਹ ਦਿਨ ਛਿਵੇਗਾ ਬੰਦ ਹੈ ਇਹ।
ਅੱਛਾ। ਤੇ ਆਸ-ਪਾਸ ਹਲੇ ਵੀ ਪਿੰਡਾਂ ਦੇ ਵਿੱਚ ਪੁਲਿਸ ਮੌਜੂਦ ਹੈਗੀ ਹੈ, ਜਿਵੇਂ ਕੱਲ ਮੌਜੂਦ ਸੀਗੀ?
ਨਹੀਂ, ਪਿੰਡਾਂ 'ਚ ਤਾਂ ਕੋਈ ਨਹੀਂ ਨਾ ਜੀ,
ਹੂੰ ਜਿਹੜੇ ਕਿ ਪਿੰਡਾਂ ਰਸਤੇ ਜਾਂਦੇ ਹੈਗੇ ਨੇ ਇਸ ਬਾਰਡਰ ਦੇ ਨਾਲ ਲੱਗਦੇ।
ਇੱਕ ਦੋ ਥਾਂ ਜਗ੍ਹਾ 'ਤੇ ਖੜੀ ਖੁੜੀ ਹੈ ਜੀ ਪੁਲਿਸ। ਊਂ ਦੱਸਿਆ ਨਹੀਂ ਵੀ, ਨਹੀਂ ਤਾਂ ਸਮਾਨ ਦੋ ਦਿਨ
ਹੂੰ
ਕਿਸੇ ਨੂੰ ਕਿਸੇ ਨੇ ਕੁਛ ਨਹੀਂ ਕਿਹਾ ਜੀ ਪੁਲਿਸ ਵਾਲੇ।
ਦੋ ਦਿਨ ਪਹਿਲਾਂ ਦੱਸ ਦਿੰਦੇ, ਸਮਾਨ ਉਠਾ ਲੈ ਜਾਂਦੇ।
ਹੂੰ ਬਾਕੀ ਕਿਸਾਨਾਂ ਦਾ ਹੂੰ ਹਾਂ
ਹਾਂ ਜੀ, ਇਹ ਤਾਂ ਬਹੁਤਿਆਂ ਨੂੰ ਪਤਾ ਵੀ ਨਹੀਂ ਲੱਗਿਆ ਜੋ। ਹਾਂ ਜੀ, ਇਹ ਵੀ ਹੈ ਜਿਹੜੇ ਸਮਾਨ ਸਮੂਨ ਇਹ ਹੁਣ ਤੋੜ ਤੋੜ ਰਹੇ ਟੈਨਾਂ ਟੂਨਾਂ ਜੀਆਂ ਰੇ ਵਗੈਰੇ ਜੀ, ਇਹ ਛੱਪਰ ਛੁੱਪਰ ਗਿਰ ਗਏ ਜਿਹੜਾਂਗੇ।
ਹੂੰ ਇਹ ਜਿਹੜੇ ਕਿਸਾਨ ਇੱਥੇ ਮੋਰਚੇ ਤੇ ਪਹੁੰਚੇ ਸੀ ਨਾ, ਇਹ ਇਹਨਾਂ ਨੇ ਆਪਣੀ ਜੇਬ ਤੋਂ ਪੈਸੇ ਖਰਚ ਕੇ ਇੱਥੇ ਸਭ ਕੁਝ ਪ੍ਰਬੰਧ ਕੀਤਾ ਸੀ ਜਾਂ ਜਥੇਬੰਦੀਆਂ ਵੱਲੋਂ ਆਪਣੇ ਪੱਧਰ ਤੇ ਪੈਸੇ ਲਾਏ ਗਏ?
ਨਹੀਂ, ਪਿੰਡਾਂ ਵਾਲਿਆਂ ਨੇ ਵੀ ਉਹ ਮਤਲਬ ਆਪਣੇ ਵੈਸੇ ਉਹ ਲੰਗਰ ਚਲਾਏ ਵੇ ਆਪਣੇ ਪੱਲੇ ਦੇ ਜੀ।
ਅੱਛਾ, ਸੋ ਡੇਲੀ ਤੁਸੀਂ ਲੰਗਰ ਲੈ ਕੇ ਆਉਂਦੇ ਸੀ, ਕਿੰਨੇ ਕੁ ਬੰਦੇ ਦਾ ਲੰਗਰ ਦਾ ਪ੍ਰਬੰਧ ਕਰਦੇ ਸੀ ਤੁਸੀਂ ਇੱਥੇ?
ਹਾਂ ਜੀ, ਲੰਗਰ ਤਾਂ ਉਰੇ ਜੀ ਮੇਰਾ ਖਿਆਲ ਦੋ ਸੌ ਕੁ ਬੰਦੇ ਦਾ ਡੇਲੀ ਹੋਰ ਲਿਆਏ ਕਰਾਂਗੇ ਜੀ। ਹਾਂ ਹਾਂ ਜੀ ਹਾਂ।
ਹੂੰ ਦੋ ਸੌ ਬੰਦੇ ਦਾ, ਹਨਾ? ਬਾਕੀ ਦੋ ਸੌ ਬੰਦੇ ਦਾ ਲੰਗਰ ਡੇਲੀ ਪਿੰਡ ਦੇ ਵੱਲੋਂ ਤਿਆਰ ਕੀਤਾ ਜਾਂਦਾ ਸੀ ਇਸ ਥਾਂ ਦੇ, ਇੱਥੇ ਹੀ ਲੰਗਰ ਲਗਾਉਂਦੇ ਹੁੰਦੇ ਸੀ ਫਿਰ ਤੁਸੀਂ?
ਹਾਂ, ਉਰੇ ਲਗਾਏ ਟੇਬਲ ਤੋਂ ਟੇਬਲ ਟੂਬਲ
ਹਾਂਜੀ ਹਾਂ, ਇੱਥੇ ਲੰਗਰ ਲਾਉਂਦੇ ਤੇ
ਹਾਂ,
ਵਿੱਚ ਕੋਈ ਚੱਕ ਲੈ ਗਿਆ ਜੀ।
ਟੇਬਲ ਟੂਬਲ ਲਾਏ ਵੇ ਤੇ ਸਾਡਾ ਕੁਛ ਨਹੀਂ ਸਮਾਨ ਮਿਲਿਆ ਜੀ ਉਰੇ ਦੇ।
ਕੁਝ ਨਹੀਂ ਮਿਲਿਆ।
ਨਾ।
ਕੁਰਸੀਆਂ ਦੀ ਦਸ ਪੰਦਰਾਂ, ਟੇਬਲ ਵੀ ਥੇ ਦੋ ਤਿੰਨ ਜੀ।
ਹੂੰ ਹੂੰ ਕੀ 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 ਗਾਇਬ ਹੋ ਗਿਆ ਜੀ?
ਅੱਛਾ, ਕੂਲਰ ਕੂਲਰ ਸੀ ਦੋ, ਉਹ ਗਏ ਵੇ, ਤੇ ਟੰਕੀਆਂ ਸੀ ਦੋ ਤਿੰਨ ਲਾਈ ਵੀਆਂ।
ਹੂੰ ਹੂੰ ਸੋ ਦੇਖੋ ਕਿ ਹਲੇ ਵੀ ਜਿਹੜੀ ਕਿ ਪੁਲਿਸ ਦੀਆਂ ਟੁਕੜੀਆਂ ਹੈਗੀਆਂ ਨੇ ਉਹ ਜਿਹੜਾ ਕੀ ਹੈ ਬਕਾਇਦਾ ਇੱਥੇ ਪੂਰੀ ਗਸ਼ਤ ਕਰ ਰਹੀਆਂ ਹੈਗੀਆਂ। ਆਲਾ ਅਫਸਰ ਜਿਹੜੇ ਅਧਿਕਾਰੀ ਹੈਗੇ ਨੇ ਉਹ ਵੀ ਮੌਕੇ ਦੀ ਪੂਰੀ ਘੋਖ ਪੜਤਾਲ ਕਰ ਰਹੇ ਨੇ, ਪੂਰੀ ਇੰਸਪੈਕਸ਼ਨ ਕਰ ਰਹੇ ਨੇ ਕਿ ਕੀ ਮਾਹੌਲ ਹੈਗਾ। ਪਰ ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਜੇਕਰ ਸਾਡੇ ਉੱਪਰ ਐਕਸ਼ਨ ਲੈਣਾ ਹੀ ਸੀ ਤਾਂ ਪਹਿਲਾਂ ਤੁਸੀਂ ਵਾਰਨ ਕਰਦੇ ਜਾਂ ਪਹਿਲਾਂ ਸਾਨੂੰ ਚੇਤਾਵਨੀ ਦਿੰਦੇ ਜਾਂ ਪਹਿਲਾਂ ਕੁਝ ਅਜਿਹਾ ਖਦਸ਼ਾ ਜ਼ਾਹਰ ਕਰ ਦਿੰਦੇ ਤਾਂ ਕਿ ਸਥਿਤੀ ਨੂੰ ਕੰਟਰੋਲ ਕੀਤਾ ਜਾ ਸਕਦਾ। ਤੇ ਰਹੀ ਗੱਲ ਦੂਜੇ ਪਾਸੇ ਦਿੱਲੀ ਜਾਣ ਦੀ, ਜਿਸ ਤਰ੍ਹਾਂ ਦੇ ਨਾਲ ਮਾਨ ਸਰਕਾਰ ਦੇ ਜਿਹੜੇ ਕਿ ਮੰਤਰੀ ਸਾਹਿਬਾਨ ਕਹਿ ਰਹੇ ਹੈਗੇ ਨੇ ਕਿ ਜੇਕਰ ਤੁਹਾਨੂੰ ਕਿਸ ਮੰਗਾਂ ਦਾ ਹੱਲ ਕਰਵਾਉਣਾ ਐਮਐਸਪੀ ਲੈਣਾ ਤਾਂ ਦਿੱਲੀ ਦੇ ਵਿੱਚ ਜਾ ਕੇ ਤੁਸੀਂ ਮੋਰਚਾ ਲਗਾ ਸਕਦੇ ਹੋ, ਪਰ ਦਿੱਲੀ ਤਾਂ ਹੀ ਜੇਕਰ ਕਿਸਾਨ ਕਹਿਣਾ ਹੈ ਕਿ ਕਿਸਾਨਾਂ ਦਾ ਕਹਿਣਾ ਕਿ ਦਿੱਲੀ ਤਾਂ ਜਾਂਦੇ ਜੇਕਰ ਹਰਿਆਣਾ ਵੱਲੋਂ ਉਹਨਾਂ ਨੂੰ ਲੰਘਣ ਦਿੱਤਾ ਜਾਂਦਾ, ਤਾਂ ਉੱਥੇ ਜਿਹੜੇ ਕਿ ਹੁਣ ਕੰਕਰੀਟ ਦੇ ਬੈਰੀਕੇਡ ਸਨ ਉਹ ਵੀ।